ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਦੀਨਾਨਗਰ ਨੈਸ਼ਨਲ ਹਾਈਵੇ ਦੀਨਾਨਗਰ ਪੁਲਿਸ ਸਟੇਸ਼ਨ ਦੀ ਥੋੜੀ ਦੂਰੀ ਤੇ ਇੱਕ ਕਰੇਟਾ ਕਾਰ ਸਵਾਰ ਨੌਜਵਾਨਾਂ ਵੱਲੋਂ ਪਹਿਲਾਂ ਸੜਕ ਤੇ ਜਾ ਰਹੀਆਂ ਦੋ ਮਹਿਲਾਵਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਤੇ ਉਸ ਤੋਂ ਬਾਅਦ ਇੱਕ ਪ੍ਰਾਈਵੇਟ ਕਾਲਜ ਦੇ ਨੇੜੇ ਖੜੀ ਮਾਰੂਤੀ ਕਾਰ ਨੂੰ ਆਪਣੀ ਲਪੇਟ ਵਿੱਚ ਲੈਣ ਦੀ ਖਬਰ ਮਿਲੀ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਥਾਣਾ ਮੁਖੀ ਦੀਨਾਨਗਰ ਮਨਦੀਪ ਸੰਗੋਤਰਾ ਨੇ ਦੱਸਿਆ ਕਿ ਕਰੇਟਾ ਕਾਰ ਵਿੱਚ ਸਵਾਰ ਨੌਜਵਾਨਾਂ ਵੱਲੋਂ ਪਹਿਲਾਂ ਸੜਕ ਕਿਨਾਰੇ ਜਾ ਰਹੀਆਂ ਦੋ ਮਹਿਲਾਵਾਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕੀਤਾ ਗਿਆ ਤੇ ਬਾਅਦ ਵਿੱਚ ਖੜੀ ਮਾਰੂਤੀ ਕਾਰ ਵਿੱਚ ਟੱਕਰ ਮਾਰ ਦਿੱਤੀ। ਕਾਰ ਵਿੱਚ ਇੱਕ ਮਹਿਲਾ ਅਤੇ ਇੱਕ ਨੌਜਵਾਨ ਬੈਠੇ ਕਿਸੇ ਦੀ ਉਡੀਕ ਕਰ ਰਹੇ ਸਨ। ਟੱਕਰ ਇੰਨੀ ਭਿਆਨਕ ਸੀ ਕਿ ਮਾਰੂਤੀ ਕਾਰ ਦੇ ਪਰਪੱਕੇ ਤੱਕ ਉੱਡ ਗਏ।
ਕਿ ਇੱਕ ਕਰੇਟਾ ਗੱਡੀ ਸੀਗੀ ਜਿਹਨੂੰ ਨੌਜਵਾਨ ਚਲਾ ਰਹੇ ਸੀਗੇ ਤੇ ਇਸ ਗੱਡੀ ਨੇ ਪਹਿਲਾਂ ਅ, ਦੋ ਲੜਕੀਆਂ ਜਿਹੜੀਆਂ ਕਹਿੰਦੇ ਥਾਣੇ ਦੇ ਸਾਹਮਣੇ ਜੋ ਪੈਦਲ ਜਾ ਰਹੀਆਂ ਸੀਗੀਆਂ, ਉਹਨਾਂ ਨੂੰ ਹਿੱਟ ਕੀਤਾ। ਬਾਅਦ ਵਿੱਚ ਇਸੇ ਗੱਡੀ ਨੇ ਐਸਐਸਐਮ ਕਾਲਜ ਦੀਨਾਨਗਰ ਦੇ ਸਾਹਮਣੇ ਜੋ ਬੈਰੀਕੇਡਸ ਲੱਗੇ ਸੀਗੇ, ਉੱਥੇ ਇੱਕ ਗੱਡੀ ਸੀ ਅੱਠ ਸੌ ਮਾਰੂਤੀ, ਅ, ਉਹਨੂੰ ਹਿੱਟ ਕੀਤਾ। ਇਸ ਤਰ੍ਹਾਂ ਟੋਟਲ ਚਾਰ ਜਿਹੜੇ ਬੰਦੇ ਇਸ ਗੱਡੀ ਦੇ ਜਿਹੜਾ ਚਾਲਕ ਦੁਆਰਾ ਰੈਸ਼ ਡਰਾਈਵਿੰਗ ਕਰਦੇ ਹੋਏ ਇੰਜਰਡ ਕੀਤੇ ਗਏ ਸੀ ਤੇ ਜੋ ਚਾਰਾਂ ਜਿਹੜੇ ਇੰਜਰਡ ਵਿਅਕਤੀ ਨੇ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਤੇ ਜਿਹੜੇ ਮੌਕੇ ਤੇ ਦੋ ਲੜਕੀਆਂ ਨੂੰ ਕਾਬੂ ਕੀਤਾ ਤੇ ਜੋ ਇਹਦੇ ਪਰਿਜਨ ਨੇ ਇੰਜਰਡ ਬੰਦਿਆਂ ਦੇ, ਉਹਦੇ ਸਟੇਟਮੈਂਟ ਰਿਕਾਰਡ ਕੀਤੀਆਂ ਜਾ ਰਹੀਆਂ ਨੇ ਤੇ ਮੁਤਾਬਕ ਸਟੇਟਮੈਂਟ ਤੇ ਜੋ ਇਹਦੇ ਇੰਜਰੀਜ਼ ਨੇ, ਉਸ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਗੱਲ ਕੀਤੀ ਜਾਵੇ ਤਾਂ ਟੋਟਲ ਕਿੰਨੇ ਸਵਾਰ ਸੀ ਗੱਡੀ ਤੇ ਨੌਜਵਾਨ ਜਿਨ੍ਹਾਂ ਵੱਲੋਂ ਐਕਸੀਡੈਂਟ ਨੂੰ ਅੰਜਾਮ ਦਿੱਤਾ ਗਿਆ?
ਮੌਕੇ ਤੇ ਦੋ ਲੜਕੇ ਸਾਨੂੰ ਮਿਲੇ ਨੇ ਤੇ ਬਾਕੀ ਇੱਕ ਲੜਕਾ ਹੋਰ ਨਾਲ ਸੀਗਾ, ਤਿੰਨ ਲੜਕੇ ਜੋ ਗੱਡੀ ਵਿੱਚ ਸਵਾਰ ਸੀਗੇ।
ਜਿਹੜੇ ਪੇਸ਼ੈਂਟ ਨੇ, ਕਿੱਥੇ ਕਿੱਥੇ ਇਲਾਜ ਚੱਲ ਰਿਹਾ ਜੀ ਉਹਨਾਂ ਦਾ?
ਟੋਟਲ ਚਾਰ ਜਿਹੜੇ ਇੰਜਰਡ ਪੇਸ਼ੈਂਟ ਨੇ, ਇਹਦੇ ਵਿੱਚੋਂ ਦੋ ਪੇਸ਼ੈਂਟ ਜਿਹੜੇ ਹੈਗੇ ਨੇ ਉਹਦਾ ਐਮਐਚ ਹੈਗਾ ਤੇ ਅ, ਉੱਥੇ ਇਲਾਜ ਚੱਲਦਾ ਰਿਹਾ ਪਠਾਨਕੋਟ। ਦੋ ਜਿਹੜੇ ਪੇਸ਼ੈਂਟ ਸੀਗੇ, ਉਹ ਸਿਵਲ ਹਸਪਤਾਲ ਪਹਿਲਾਂ ਸਿੰਘੋਵਾਲ ਰੈਫਰ ਕੀਤੇ ਸੀਗੇ ਜੀ, ਉੱਥੋਂ ਫਰਦਰ ਗਏ ਨੇ ਜੀ ਇਹ ਆਪਣੇ ਬੱਬਰੀ ਹਸਪੀਟਲ।
ਟੋਟਲ ਸਰ, ਜਿਹੜੇ ਆਪਣੇ ਕਿੰਨੇ ਲੋਕ ਜਿਹੜੇ ਆ, ਉਹਦੇ ਵਿੱਚ ਲੇਡੀਜ਼ ਕਿੰਨੇ ਸੀ ਤੇ ਜੈਂਟਸ ਕਿੰਨੇ ਜਿਹੜੇ ਜ਼ਖਮੀ ਹੋਏ ਆ?
ਜਿਹੜੇ ਵੀ ਇੰਜਰਡ ਨੇ, ਇਹਦੇ ਵਿੱਚ ਤਿੰਨ ਜਿਹੜੀਆਂ ਨੇ ਲੇਡੀਜ਼ ਨੇ ਤੇ ਇੱਕ ਜਿਹੜਾ ਹੈਗਾ ਜੈਂਟਸ।
ਜਿਹੜੇ ਕਾਰ ਸਵਾਰ ਸੀ, ਉਹ ਕਾਬੂ ਕਰ ਲਿਆ ਜੀ ਪੁਲਿਸ ਨੇ?
ਹਾਂ, ਮੌਕੇ ਤੋਂ ਕਾਬੂ ਕੀਤੇ ਨੇ ਜੀ, ਉਹਨਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿੰਨੀ ਕੁ ਉਮਰ ਦੇ ਦੱਸ ਰਹੇ ਆ? ਕਹਿੰਦੇ ਬਹੁਤ ਘੱਟ ਉਮਰ ਦੇ ਸੀ ਜਿਹੜੇ ਕਾਰ ਚਾਲਕ ਸੀ।
ਇਹ ਤਾਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ ਤੁਹਾਨੂੰ ਵੀ ਕਿੰਨੀ ਉਹਦੀ ਏਜ ਹੈਗੀ ਹੈ।
ਠੀਕ।
ਗੁਰਦਾਸਪੁਰ ਮੁਕੇਰੀਆ ਰੋਡ ਤੇ ਪਿੰਡ ਚਾਵਾ ਨੇੜੇ ਇੱਕ ਟਿੱਪਰ ਅਤੇ ਪੰਜਾਬ ਰੋਡਵੇਜ਼ ਦੀ ਬੱਸ ਦੀ ਟੱਕਰ ਹੋਣ ਕਾਰਨ ਇੱਕ ਥਾਰ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ, ਜਿਸ ਵਿੱਚ ਪਿਓ ਪੁੱਤਰ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਲਿਜਾਇਆ ਗਿਆ। ਮੌਕੇ ਤੇ ਪਹੁੰਚੇ ਅਧਿਕਾਰੀਆਂ ਨੇ ਸਾਰੇ ਵਾਹਨਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਆਵਾਜਾਈ ਨੂੰ ਬਹਾਲ ਕਰ ਦਿੱਤਾ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਸਰ, ਮੇਰਾ ਨਾਮ ਸੋਨੂ ਆ, ਅਸੀਂ ਪਿੰਡ ਤਿਬੜੀ ਆ ਮੇਰਾ।
ਤੇ ਅਸੀਂ ਜਾਂਦੇ ਸੀ ਪ੍ਰੈਨਸ ਵਾਲੇ ਦਿਹਾੜੀ ਮਜ਼ਦੂਰੀ ਕਰਨ ਜਾਂਦੇ ਸੀ ਤੇ ਅਚਾਨਕ ਵੇਖਿਆ ਐਕਸੀਡੈਂਟ ਹੋਇਆ ਸੀ। ਉੱਥੇ ਪਏ ਸੀ ਆਪਣੇ ਦੋ ਥਾਰ ਗੱਡੀ ਸੀ ਆਪਣੇ ਰੋਡਵੇਜ ਤੇ ਇੱਕ ਟਿੱਪਰ ਸੀ, ਉਹਨਾਂ 'ਚ ਵੱਜੇ ਸੀ ਦੋਵੇਂ ਪਿਓ ਪੁੱਤ ਸੀ, ਕਹਿੰਦੇ ਆਪਣੇ ਚੱਕ ਸ਼ਰੀਫ ਤੋਂ ਸੀ। ਤੇ ਕੋਈ ਚੁੱਕ ਕੇ ਨਹੀਂ ਖੜਨ ਦਿਆ ਦਾ, ਬੜਿਆਂ ਦੇ ਤਰਲੇ ਮਾਰੇ। ਹਾਰ ਕੇ ਫਿਰ ਅਸੀਂ ਮੋਟਰਸਾਈਕਲ 'ਤੇ ਲਿਆਉਣਾ ਸੀ, ਮੋਟਰਸਾਈਕਲ 'ਤੇ ਵੀ ਨਹੀਂ ਆਉਂਦੇ। ਫਿਰ ਹਾਰ ਕੇ ਕਿਸੇ ਤਰਲਾ ਮਾਰਿਆ, ਬਰੈਡਾਂ ਵਾਲੀ ਗੱਡੀ 'ਤੇ ਲੱਦ ਕੇ ਲਿਆਂਦਾ ਜੀ ਤੇ ਇੱਥੋਂ ਤੱਕ ਪਹੁੰਚਾਇਆ ਜੇ। ਤੇ ਘਰਦਿਆਂ ਨੂੰ ਫੋਨ ਫਾਨ ਮਿਲਾ ਕੇ ਨਾ ਤੇ ਹੁਣ ਇੱਥੋਂ ਵੇਖੋ ਕੀ ਕਰਦੇ ਆ।
ਪਤਾ ਲੱਗਾ ਕਿੱਦਾਂ ਐਕਸੀਡੈਂਟ ਹੋਇਆ?
ਨਹੀਂ, ਇਹ ਨਹੀਂ ਜੀ ਸਰ ਪਤਾ ਸਾਨੂੰ, ਸਾਡੇ ਤੋਂ ਪਹਿਲਾਂ ਹੋਇਆ ਸੀ ਕੋਈ ਦਸ ਪੰਦਰਾਂ ਮਿੰਟ।
ਕਿੰਨਾ ਕੁ ਨੁਕਸਾਨ ਹੋਇਆ ਥਾਰ ਗੱਡੀ ਦਾ?
ਗੱਡੀ ਦਾ ਤਾਂ ਬਾਹਲਾ ਜ਼ਿਆਦਾ ਹੋ ਗਿਆ ਨੁਕਸਾਨ। ਅਸੀਂ ਚਾਰ ਜਣੇ।
ਫਿਰ ਤੁਸੀਂ ਤੁਸੀਂ ਕਿ- ਕਿਹਦੀ ਸਹਾਇਤਾ ਨਾਲ ਚੁੱਕ ਕੇ ਲੈ ਕੇ ਆਏ? ਐਂਬੂਲੈਂਸ ਆਈ ਉੱਥੇ ਮੌਕੇ ਤੇ?
ਨਾ ਜੀ, ਐਂਬੂਲੈਂਸ ਦਾ ਫੋਨ ਹੀ ਨਹੀਂ ਲੱਗਾ। ਹਾਂਜੀ।
ਫਿਰ ਤੁਸੀਂ ਕਿੱਦਾਂ ਲੈ ਕੇ ਆਏ ਚੁੱਕ ਕੇ?
ਅਸੀਂ ਤੇ ਚੱਕ ਕੇ ਤੇ ਗੱਡੀ 'ਚ ਪਾਇਆ, ਆਪਣੇ ਬਰੈਡਾਂ ਵਾਲੀ ਗੱਡੀ ਜਾਂਦੀ, ਉਹ ਲੁਧਿਆਣੇ ਜਾਂਦੀ, ਉਹਨਾਂ ਦਾ ਤਰਲਾ ਮਾਰਿਆ, ਉਹ 'ਚ ਲੱਦ ਕੇ ਲਿਆਂਦਾ ਜੀ।
ਹਾਲਾਤ ਕੀ ਨੇ ਮੁੰਡੇ ਦੋਵਾਂ ਦੋਵਾਂ ਦੇ, ਪਿਓ ਪੁੱਤ ਦੇ?
ਹਾਲਾਤ ਤੇ ਪਹਿਲਾਂ ਤਾਂ ਠੀਕ ਹੀ ਹੋਣ ਦਾ, ਵੇਖੋ ਪਤਾ ਨਹੀਂ ਕੀ ਕਹਿੰਦੇ ਆ ਡਾਕਟਰ, ਸੀਰੀਅਸ ਹੀ ਹੈ ਇਹ ਤੇ ਜ਼ਿਆਦਾ।
ਸੱਟਾਂ ਕਿੱਥੇ ਕਿੱਥੇ ਲੱਗੀਆਂ ਉਹਨਾਂ ਦੇ ਮੁੰਡੇ ਦੇ?
ਸੱਟਾਂ ਤੇ ਬਹੁਤੀਆਂ ਲੱਗੀਆਂ, ਲਾਤਾਂ ਵੀ ਲੱਤ ਵੀ ਲੱਤ ਵੀ ਟੁੱਟ ਗਈ ਆ, ਸਿਰ 'ਤੇ ਸੱਟ ਲੱਗੀ ਆ ਦੋਵਾਂ ਦੇ ਪਿਓ ਪੁੱਤਾਂ ਦੇ।
ਭਾਈ ਬਿੱਲਾ ਮਸੀਹ ਮੇਰਾ ਨਾਮ ਆ, ਪਿੰਡ ਮੇਰਾ ਤਲਵੰਡੀ ਵੇਰਕਾ। ਭਾਈ ਅਸੀਂ ਨਾ ਚਾਵੇ ਦੇ ਕੰਮ ਜਾਂਦੇ ਪਏ ਸੀ ਤੇ ਉੱਥੇ ਨਾ ਰਸਤੇ ਦੇ ਵਿੱਚ ਐਕਸੀਡੈਂਟ ਹੋਇਆ ਪਿਆ ਸੀ ਸਾਡੇ ਤੋਂ ਦਸ ਜਾਂ ਪੰਦਰਾਂ ਮਿੰਟ ਪਹਿਲੇ। ਜਾਂਦਿਆਂ ਨੂੰ ਅਸੀਂ ਦੇਖਿਆ ਕਿ ਲੋਕ ਬਹੁਤ ਖੜੇ, ਮਤਲਬ ਉੱਥੇ ਖਲੋਤੇ ਹੋਏ ਸੀ। ਆਪਾਂ ਬੜਿਆਂ ਦੇ ਤਰਲੇ ਮਾਰੇ ਪਰ ਕੋਈ ਉੱਥੇ ਖਲੋਤਾ ਨਹੀਂ। ਫਿਰ ਅਸੀਂ ਐਂਬੂਲੈਂਸ ਨੂੰ ਨੰਬਰ ਮਿਲਾਇਆ, ਐਂਬੂਲੈਂਸ ਦਾ ਵੀ ਨਹੀਂ ਭਾਜੀ ਫੋਨ ਲੱਗਾ ਉੱਥੇ। ਭਾਜੀ ਮੈਂ ਸਰਕਾਰ ਨੂੰ ਅੱਗੇ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਐਂਬੂਲੈਂਸ, ਸਰਕਾਰੀ ਐਂਬੂਲੈਂਸਾਂ ਨਾ, ਇਹਨਾਂ ਦੇ ਕੰਨ ਖਿੱਚੇ ਜਾਣ, ਕਿਉਂਕਿ ਕਿਤੇ ਵੀ ਕੋਈ ਵੀ ਘਟਨਾ ਹੁੰਦੀ ਆ, ਕੋਈ ਐਂਬੂਲੈਂਸ ਨਹੀਂ ਪੁੱਜਦੀ ਉੱਥੇ। ਤੇ ਬਾਅਦ ਵਿੱਚ ਮੰਨ ਲਓ ਕਿ ਕਹਿ ਦਿੰਦੇ ਆ ਕਿ ਅਸੀਂ ਆਹ ਚੀਜ਼ਾਂ ਬਹੁਤ ਕੀਤੀਆਂ, ਇੰਨੀਆਂ ਸਹੂਲਤਾਂ ਦੇ ਛੱਡੀਆਂ, ਪਰ ਕੋਈ ਸਹੂਲਤ ਇਹਨਾਂ ਦੇ ਮੰਨ ਲਓ ਕਿ ਦਿੱਤੀ ਨਹੀਂ ਹੋਈ ਸਰਕਾਰ ਦੀ।
ਤੁਸੀਂ ਫਿਰ ਕਿੱਦਾਂ ਲੈ ਕੇ ਆਏ ਬੰਦਿਆਂ ਨੂੰ?
ਅਸੀਂ ਭਾਜੀ ਬਰ- ਮੰਨ ਲਾ ਕਿ ਬ੍ਰੈਡਾਂ ਵਾਲੀ ਗੱਡੀ ਦਾ ਮੰਨ ਲਓ ਤਰਲਾ ਮਾਰਿਆ, ਉਹ ਭਾਈ ਲੁਧਿਆਣੇ ਦੀ ਸੀ, ਉਹਨਾਂ ਨੂੰ ਥੋੜ੍ਹੀ ਛੇਤੀ ਸੀ। ਫਿਰ ਉਹਨਾਂ ਨੇ ਮੰਨ ਲਾ ਕਿ ਉਹਨਾਂ ਨੂੰ ਉਹਨਾਂ ਨੇ ਇਸ ਉਹ ਅਬ- ਅਬ- ਅਬਰੋਲ ਹਸਪੀਟਲ ਦਾ ਪਤਾ ਵੀ ਨਹੀਂ ਸੀ ਉਹਨਾਂ ਨੂੰ। ਉਹ ਕਹਿੰਦੇ ਸਾਡੇ ਅੱਗੇ ਮੋਟਰਸਾਈਕਲ ਲਾਓ, ਅਸੀਂ ਜਾਂਦੇ ਹਾਂ ਤੁਹਾਡੇ ਨਾਲ। ਭਾਜੀ ਅਸੀਂ ਬ੍ਰੈਡਾਂ ਵਾਲੀ ਗੱਡੀ 'ਚ ਪਾਇਆ, ਮੁੰਡੇ ਦੀ ਹਾਲਤ ਉਸ ਟਾਈਮ ਬਹੁਤ ਸੀਰੀਅਸ ਸੀ। ਤੇ ਭਾਜੀ ਜਦੋਂ ਇੱਥੋਂ ਤੱਕ ਲਿਆਂਦਾ, ਅੱਗੇ ਭਾਜੀ ਮਤਲਬ ਕਿ ਹੁਣ ਡਾਕਟਰ ਦੱਸਣਗੇ ਕਿ ਉਹਨਾਂ ਦਾ ਕੀ ਬਣਦਾ।
ਐਕਸੀਡੈਂਟ ਹੋਇਆ ਕਿਹੜੀ ਕਿਹੜੀ ਗੱਡੀ ਦਾ ਸੀਗਾ?
ਭਾਜੀ ਇੱਕ ਥਾਰ ਦਾ ਹੋਇਆ ਸੀ, ਇੱਕ ਰੋਡਵੇਜ ਬੱਸ ਸੀ, ਇੱਕ ਭਾਜੀ ਟਿੱਪਰ ਸੀ, ਟਰਾਲਾ ਵੱਡਾ।
ਇਹ ਦੋਵਾਂ ਦੇ ਵਿਚਕਾਰ ਗੱਡੀ ਆਈ ਫਸ ਗਈ ਥਾਰ?
ਹਾਂਜੀ ਹਾਂਜੀ
ਥਾਰ ਦੋਵਾਂ ਦੇ ਵਿਚਕਾਰ ਫਸੀ?
ਹਾਂਜੀ ਹਾਂਜੀ ਥਾਰ ਦੋਵਾਂ ਦੇ ਵਿਚਕਾਰ ਫਸੀ ਸੀ।
ਗੱਡੀਆਂ ਦੀ ਹਾਲਤ ਕਿੱਦਾਂ ਦੀ ਹੋਈ?
ਗੱਡੀਆਂ ਦੀ ਹਾਲਤ ਭਾਈ ਬਿਲਕੁਲ, ਜਿਹੜੀਆਂ ਗੱਡੀਆਂ ਨਾ ਖਤਮ ਹੋ ਗਈਆਂ ਗੱਡੀਆਂ, ਥਾਰ ਤਾਂ ਬਿਲਕੁਲ ਖਤਮ ਹੋ ਗਈ ਆ ਭਾਜੀ।
ਥਾਰ ਵਿੱਚ ਕੌਣ ਕੌਣ ਸੀਗਾ?
ਥਾਰ ਦੇ ਵਿੱਚ ਉਹਨਾਂ ਦਾ ਪ- ਲੜਕਾ ਸੀ ਤੇ ਉਹਨਾਂ ਦਾ ਫਾਦਰ ਸੀ।
ਦੇਰ ਸ਼ਾਮ ਥਾਣਾ ਸਿਟੀ ਗੁਰਦਾਸਪੁਰ ਦਾ ਮੁੱਖ ਗੇਟ ਨਗਰ ਕੌਂਸਲ ਦੇ ਸਫਾਈ ਕਰਮਚਾਰੀਆਂ ਨੇ ਕੂੜੇ ਦੇ ਢੇਰ ਲਗਾ ਕੇ ਬੰਦ ਕਰ ਦਿੱਤਾ ਤੇ ਸੜਕ ਦੇ ਵਿਚਕਾਰ ਬੈਠ ਕੇ ਰੋਡ ਜਾਮ ਕਰਦੇ ਹੋਏ ਧਰਨਾ ਲਗਾਇਆ ਗਿਆ। ਇਸ ਦੌਰਾਨ ਕੌਂਸਲ ਕਰਮਚਾਰੀਆਂ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ ਗਈ ਤੇ ਇਹਨਾਂ ਕਰਮਚਾਰੀਆਂ ਦੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਬਲਜੀਤ ਸਿੰਘ ਪਾੜਾ, ਮਿਊਨਿਸਪਲ ਕੌਂਸਲਰ ਅਤੇ ਨਗਰ ਕੌਂਸਲ ਅਧਿਕਾਰੀ ਵੀ ਇਸ ਰੋਸ ਮੁਜ਼ਾਹਰੇ ਵਿੱਚ ਸ਼ਾਮਿਲ ਸਨ।
ਦਾ ਵਾਕਿਆ ਹੋਇਆ। ਮੇਰੇ ਪਹਿਲਾਂ ਇੱਥੇ ਬ- ਅਸ਼ੋਕ ਜੀ ਈਓ ਰਹੇ ਨੇ, ਹੁਣ ਸੁਪਰੀਡੈਂਟ ਨੇ ਇੱਥੇ ਨਗਰ ਕੌਂਸਲ। ਇਹਨਾਂ ਦੀ ਮੈਨੂੰ ਕਾਲ ਆਉਂਦੀ ਆ ਛੇ ਤਰੀਕ ਨੂੰ ਕਿ ਸੱਤ ਤਰੀਕ ਨੂੰ ਅ, ਗਿਆਰਾਂ ਵਜੇ ਕਾਲ ਆਉਂਦੀ ਆ ਵੀ ਪ੍ਰਧਾਨ ਜੀ, ਮੇਰੇ ਘਰ ਦੇ ਬਾਹਰ ਕੁਝ ਲੋਕ ਜਿਹੜੇ ਆ ਮੇਰਾ ਗੇਟ ਭੰਨ ਰਹੇ ਆ ਤੇ ਗੱਡੀ ਭੰਨ ਰਹੇ ਆ। ਮੈਂ ਲੜਕੇ ਨੂੰ ਇੱਥੇ ਲ- ਮੇਰਾ ਕਾਉਂਸਲਰ ਆ, ਉਹਦੇ ਲਾਗੇ ਘਰ ਆ, ਮੈਂ ਕਿਹਾ ਜਾਈ ਯਾਰ ਜਲਦੀ ਜਰਾ ਦੇਖੀ ਜਾ ਕੇ ਕਿ ਕੀ ਹੋਇਆ। ਮੈਨੂੰ ਕਾਲ ਆਈ, ਕਹਿੰਦੇ ਜੀ ਉਹ ਕੋਈ ਲੜਕਾ ਵਾ, ਉਹ ਤੇ ਭੰਨ ਰਿਹਾ ਤੇ ਉਹਦੇ ਹਥਿਆਰ, ਉਹਦੇ ਹੱਥ 'ਚ ਵੈਪਨ ਆ। ਜਦੋਂ ਜਾ ਕੇ ਵੈਰੀਫਾਈ ਕੀਤਾ, ਵਾਕਿਆ ਗੱਡੀ ਭੱਜੀ ਸੀ। ਮੈਂ ਐਸਐਚਓ ਸਾਹਿਬ ਨੂੰ ਕਾਲ ਕੀਤੀ, ਪੀਸੀਆਰ ਤੇ ਕਾਲ ਕੀਤੀ, ਐਮਐਲਏ ਸਾਹਿਬ ਨੂੰ ਦੱਸਿਆ, ਐਮਐਲਏ ਸਾਹਿਬ ਨੇ ਕਾਲ ਕੀਤੀ ਐਸਐਚਓ ਸਾਹਿਬ ਨੂੰ, ਇਹਨਾਂ ਨਾਲ ਗੱਲ ਹੋਈ। ਫਿਰ ਇਹਨਾਂ ਨੇ ਮੁਲਾਜ਼ਮ ਭੇਜੇ। ਫਿਰ ਅਸੀਂ ਵੈਰੀਫਾਈ ਕੀਤਾ, ਜਦੋਂ ਗਵਾਂਢ 'ਚ ਸਾਹਮਣੇ ਘਰ ਸੀ, ਜਦੋਂ ਇਹ ਸ਼ਖਸ ਆਇਆ, ਇਹਨੇ ਆਣ ਕੇ ਪੁੱਛਿਆ ਵੀ ਅਸ਼ੋਕ ਜੀ ਦਾ ਘਰ ਕਿਹੜਾ? ਉਹਨਾਂ ਨੇ ਕਿਹਾ ਜੀ ਸਾਹਮਣਾ ਘਰ ਆ। ਜਦੋਂ ਇੰਨੀ ਗੱਲ ਹੋਈ ਹੈ ਤਾਂ ਉਹਦੇ ਨਾਲ ਇੱਕ ਸਾਹਮਣੇ ਗਵਾਂਢ ਵਾਲੇ ਜਿਹੜਾ ਘਰ ਸੀ, ਉਹਦੇ ਨਾਲ ਬੱਚਾ ਸੀ, ਉਹ ਉਹ ਕਹਿੰਦਾ ਵੀ ਆਹ ਘਰ ਆ। ਇਹ ਵੱਟਾ ਫੜ ਕੇ ਲਾਗੋਂ ਤੇ ਗੱਡੀ ਭੰਨਣੀ ਸਟਾਰਟ ਕਰਤੀ ਤੇ ਇਹਦੇ ਦਰਵਾਜ਼ੇ ਦੇ ਉੱਤੇ ਇੱਕ ਕੈਮਰਾ ਲੱਗਾ, ਉਹਦੀ ਤਾਰ ਪੁੱਟਤੀ। ਜਦੋਂ ਉਹਨੇ ਕਿਹਾ ਵੀ ਯਾਰ ਗੱਡੀ ਕਿਉਂ ਭੰਨਣੀ ਸਟਾਰਟ ਕਰਤੀ ਆ, ਕਹਿੰਦਾ ਅੰਦਰ ਜਾਣਾ ਕਿ ਗੋਲੀ ਖਾਣੀ ਆ? ਉਹ ਅੰਦਰ ਚਲਾ ਗਿਆ। ਉਹਨੇ ਇਹਨੂੰ ਕਾਲ ਕੀਤੀ, ਯਾਰ ਤੇਰੇ ਘਰ ਦੇ ਬਾਹਰ ਤੇਰੀ ਗੱਡੀ ਭੰਨ ਰਿਹਾ ਕੋਈ ਤੇ ਵੱਟੇ ਮਾਰਿਆ, ਬਾਹਰ ਨਾ ਆਈ। ਇਹਦੀ ਮੈਨੂੰ ਕਾਲ ਆਈ, ਫਿਰ ਅਸੀਂ ਮੌਕੇ ਤੇ ਪਹੁੰਚੇ, ਉਦੋਂ ਨੂੰ ਉਹ ਸਾਰਾ ਵਾਕਿਆ ਜਿਹੜਾ ਉਹ ਖਤਮ ਹੋ ਗਿਆ ਸੀ। ਉਸ ਤੋਂ ਬਾਅਦ ਪੁਲਿਸ ਦੇ ਧਿਆਨ ਚ ਲਿਆਂਦਾ, ਕੰਪਲੇਂਟ ਲਿਖ ਕੇ ਦਿੱਤੀ। ਪਹਿਲਾਂ ਤੇ ਜਦੋਂ ਇੱਥੇ ਆਏ, ਅੱਜ ਕੱਲ੍ਹ ਇਹ ਮੁੰਸ਼ੀਆਂ ਦੇ ਵੀ ਜਿਹੜੇ ਆ ਉਹ ਐਸਐਚਓ ਤੋਂ ਵੀ ਕਹਿੰਦੇ ਅਸੀਂ ਤਾਂ ਵਾ। ਇਹਨਾਂ ਨੇ ਦਰਖਾਸਤ ਲਿਖੀ ਵੀ ਕਿਸੇ ਦਰਖਤ ਡਿੱਗਣ ਕਰਕੇ ਜਿਹੜੀ ਗੱਡੀ ਜਿਹੜੀ ਆ ਉਹ ਟੁੱਟ ਗਈ ਆ। ਮੈਂ ਐਸਐਚਓ ਸਾਹਿਬ ਨਾਲ ਫਿਰ ਗੱਲ ਕੀਤੀ, ਮੈਂ ਐਸਐਚਓ ਸਾਹਿਬ ਵੀਡੀਓ ਦੇਖੀ ਆ, ਬੰਦਾ ਟਰੇਸ ਹੋ ਗਿਆ, ਕਿਹੜਾ ਵਾ? ਕਹਿੰਦੇ ਜੀ ਫਿਰ ਦਰਖਾਸਤ ਇਹ ਤੇ ਦੇ ਗਏ ਆ ਵੀ ਦਰਖਤ ਤੋਂ। ਮੈਂ ਇਹ ਦੇ ਨਹੀਂ ਗਏ, ਤੁਸੀਂ ਲਿਖੀ ਆ। ਫਿਰ ਆਪਾਂ ਕੰਪਲੇਂਟ ਦਿੱਤੀ, ਐਸਐਸਪੀ ਸਾਹਿਬ ਨੂੰ ਮਿਲੇ, ਡੀਐਸਪੀ ਸਾਹਿਬ ਨਾਲ ਫੋਨ ਤੇ ਗੱਲ ਕੀਤੀ। ਫਿਰ ਜਦੋਂ ਇਹਨਾਂ ਨੂੰ ਦਰਖਾਸਤ ਦਿੱਤੀ ਵੀ ਇਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏ, ਕੋਈ ਕਾਰਵਾਈ ਨਹੀਂ ਪੰਜ ਛੇ ਦਿਨਾਂ ਤੋਂ। ਮੈਨੂੰ ਨਹੀਂ ਪਤਾ ਕਿਹਦਾ ਪ੍ਰੈਸ਼ਰ ਹੈ ਇਹਨਾਂ ਤੇ, ਇੱਕ ਗੁੰਡਿਆਂ ਦੀ ਮਦਦ ਕਰ ਰਹੀ ਹੈ ਸਰਕਾਰ। ਛੇ ਦਿਨ ਹੋ ਗਏ ਆ, ਇਹ ਸੁਪਰੀਡੈਂਟ ਆ ਸਾਰੇ ਸ਼ਹਿ- ਸ਼ਹਿਰ ਦਾ, ਇਹਨਾਂ ਨੇ ਸਵੇਰੇ ਸਫਾਈ ਕਰਾਉਣੀ ਹੁੰਦੀ ਆ, ਇਹਨਾਂ ਨੇ ਸੁਪਰਵਿਜ਼ਨ ਕਰਨਾ। ਇਹ ਉਦਣ ਦੇ ਇਹਨਾਂ ਦੇ ਬੱਚੇ ਵੀ ਸਹਿਮ ਦੇ ਮਾਹੌਲ 'ਚ ਨੇ, ਬਾਹਰ ਨਹੀਂ ਨਿਕਲੇ ਉਦਣ ਦੇ ਘਰੋਂ। ਮੈਨੂੰ ਇਹਨਾਂ ਦੇ ਫੈਮਿਲੀ ਮੈਂਬਰਾਂ ਦੀ ਕਾਲ ਆਈ ਦੋ ਤਿੰਨ ਵਾਰੀ ਵੀ ਪ੍ਰਧਾਨ ਜੀ ਸਾਡੇ ਅ, ਉਹਦਾ ਨੁਕਸਾਨ ਨਾ ਕੋਈ ਕਰਦੇ, ਪਰ ਪੁਲਿਸ ਜਿਹੜੀ ਅੱਜ ਤੱਕ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉੱਪਰੋਂ ਅੱਜ ਫੋਨ ਆਇਆ ਕਮੇਟੀ ਘਰ, ਮੈਂ ਕਿਸੇ ਫੰਕਸ਼ਨ 'ਚ ਸੀ, ਕਿ ਈਓ ਸਾਹਿਬ ਇੱਥੇ ਆਓ ਤੇ ਆਣ ਕੇ ਕੰਪਰੋਮਾਈਜ਼ ਕਰੋ। ਮੈਂ ਕਿਹਾ ਯਾਰ ਇਦਾਂ ਧੱਕਾ ਨਹੀਂ ਹੋਣਾ, ਜੇ ਛੇ ਦਿਨ ਇਹਨਾਂ ਨੂੰ ਦੇ ਦਿੱਤੇ ਆ, ਚਲੋ ਅੱਜ ਚੱਲਦੇ ਆ, ਇਹਨਾਂ ਨਾਲ ਗੱਲ ਹੀ ਕਰ ਲਈਏ। ਅਸੀਂ ਗੱਲ ਕਰਨ ਆਏ ਆ ਤੇ ਆਉਂਦਿਆਂ ਕਹਿੰਦੇ ਆ ਜੀ ਚਲੋ ਛੱਡੋ ਪਰਾਂ, ਮੁਕਾਈਏ ਰਾਜੀਨਾਮਾ, ਜਦੋਂ ਕੋਈ ਗਲਤੀ ਹੋ ਗਈ ਆ। ਯਾਰ ਇਹ ਤਾਂ ਕਾਹਦੀ ਗਲਤੀ ਆ ਕਿਸੇ?
ਬੰਦਾ ਅੰਦਰ ਬੈਠਾ, ਕੰਪਰੋਮਾਈਜ਼ ਨਹੀਂ ਸੱਦ ਰਹੇ ਆ ਪੁਲਿਸ ਵਾਲੇ ਵੀ ਆਓ ਕੰਪਰੋਮਾਈਜ਼ ਕਰਨਾ। ਯਾਰ ਇਹ ਤੇ ਬਿਹਾਰ ਤੋਂ ਵੀ ਗਾਂਹ ਨਿਕਲ ਗਿਆ। ਜੇ ਆਪਾਂ ਉਦੋਂ ਦਾ ਮੀਡੀਆ 'ਚ ਨਹੀਂ ਦੱਸਿਆ, ਸਾਡੇ ਕੋਲ ਫੋਟੋਜ਼ ਨੇ, ਅਸੀਂ ਆਖਿਆ ਯਾਰ ਬੈਠ ਕੇ ਜੇ ਇਹਨਾਂ ਨੂੰ ਪੁੱਛ ਲੈਣ ਵੀ ਗੱਲ ਕੀ ਆ, ਪਹਿਲਾਂ ਇਹ ਦੱਸੋ ਵੀ ਇਹਦੀ ਦੁਸ਼ਮਣੀ ਕੀ ਆ ਉਹਦੇ ਨਾਲ। ਫਿਰ ਉਹਦੇ ਤੇ ਕੋਈ ਕਾਰਵਾਈ ਨਹੀਂ ਕਰਦੇ। ਜੇ ਕਾਰਵਾਈ ਨਹੀਂ ਕਰਦੇ ਤੇ ਉੱਤੋਂ ਇਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਨੇ ਵੀ ਰਾਜੀਨਾਮਾ ਕਰ ਲਾ। ਫਿਰ ਤੇ ਯਾਰ ਮੇਰੇ ਸਫਾਈ ਸੇਵਕ ਸਵੇਰੇ ਛੇ ਵਜੇ ਵਿਚਾਰੇ, ਇਹ ਗਰੀਬ ਲੋਕ ਸਵੇਰੇ ਉੱਠ ਕੇ ਛੇ ਵਜੇ ਸਫਾਈ ਕਰਨ ਜਾਂਦੇ ਆ, ਤੇ ਯਾਰ ਜਿਹੜਾ ਮਰਜ਼ੀ ਇਹਨਾਂ ਨੂੰ ਕੁੱਟੂਗਾ। ਸਾਡੀ ਮੰਗ ਇਹ ਆ, ਤੁਰੰਤ ਦੋਸ਼ੀ ਅੰਦਰ ਬਿਠਾ ਕੇ ਚਾਹ ਪੀ ਰਹੇ ਨੇ, ਤੁਰੰਤ ਕਾਰਵਾਈ ਕੀਤੀ ਜਾਏ, ਪਰਚਾ ਕੀਤਾ ਜਾਏ। ਜੇ ਨਹੀਂ ਕੀਤਾ, ਸਵੇਰ ਤੋਂ ਮੁਕੰਮਲ ਸਫਾਈ ਜਿਹੜੀ ਆ ਉਹ ਬੰਦ ਕੀਤੀ ਜਾਊ। ਜਿੰਨੇ ਸਮੂਹ ਕੌਂਸਲਰ ਸਾਹਿਬਾਨ ਵੀ ਇੱਥੇ ਪਹੁੰਚ ਰਹੇ ਨੇ, ਉਸ ਤੋਂ ਇਲਾਵਾ ਬਾਅਦ ਹਲਕੇ 'ਚ ਵੀ ਮੈਂ ਸਾਰੇ ਸਰਪੰਚਾਂ ਨੂੰ, ਮੈਂਬਰਾਂ ਨੂੰ, ਆਪਣੇ ਮੋਹਤਬਾਰਾਂ ਨੂੰ ਡਿਊਟੀਆਂ ਲਾ ਕੇ ਸਾਰਾ ਹੀ ਸ਼ਹਿਰ ਜਾਮ ਕਰਕੇ ਰੱਖ ਦਾਂਗੇ। ਜੇ ਪਰਚਾ ਦਰਜ ਕਰਨਾ, ਕਾਰਵਾਈ ਕਰਨੀ ਕਰ ਦੇਣ, ਉਸ ਤੋਂ ਇਲਾਵਾ ਸਾਡੇ ਕੋਈ ਓਨਾ ਚਿਰ ਇਹਨਾਂ ਨਾਲ ਕੋਈ ਕੰਪਰੋਮਾਈਜ਼ ਨਹੀਂ।
ਜ਼ਿਲ੍ਹਾ ਤਰਨਤਾਰਨ ਦੀ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਬਰਾ ਵਿਖੇ ਅੱਜ ਤੜਕਸਾਰ ਅਠੱਤੀ ਸਾਲਾ ਨੌਜਵਾਨ ਦਾ ਇੱਕ ਪੈਂਹਠ ਸਾਲਾ ਨਿਹੰਗ ਸਿੰਘ ਬਜ਼ੁਰਗ ਵੱਲੋਂ ਕਿਰਪਾਨ ਮਾਰ ਕੇ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਮੌਕੇ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਸੁਖਰਾਜ ਸਿੰਘ ਉਰਫ ਘਾਰੂ ਪੁੱਤਰ ਅਮਰੀਕ ਸਿੰਘ, ਜੋ ਕਿ ਗਲੀ ਵਿੱਚ ਬੀੜੀ ਪੀ ਰਿਹਾ ਸੀ, ਜਿਸ ਨੂੰ ਪਿੰਡ ਦੇ ਹੀ ਰਹਿਣ ਵਾਲੇ ਪੈਂਹਠ ਸਾਲਾ ਬਜ਼ੁਰਗ ਨਿਹੰਗ ਸੁਖਚੈਨ ਸਿੰਘ ਉਰਫ ਚੰਨੋ ਵੱਲੋਂ ਉਸ ਨੂੰ ਬੀੜੀ ਪੀਣ ਤੋਂ ਰੋਕਿਆ ਗਿਆ ਤਾਂ ਅੱਗੇ ਸੁਖਰਾਜ ਸਿੰਘ ਵੱਲੋਂ ਉਸ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਤਾਂ ਇਹ ਤਕਰਾਰ ਇੰਨਾ ਜ਼ਿਆਦਾ ਵੱਧ ਗਿਆ ਕਿ ਨਿਹੰਗ ਸਿੰਘ ਸੁਖਚੈਨ ਸਿੰਘ ਵੱਲੋਂ ਸੁਖਰਾਜ ਸਿੰਘ ਦੀ ਛਾਤੀ ਤੇ ਸਿੱਧੀ ਕਿਰਪਾਨ ਮਾਰ ਦਿੱਤੀ, ਜਿਸ ਕਾਰਨ ਸੁਖਰਾਜ ਸਿੰਘ ਦੀ ਕੁਝ ਹੀ ਮਿੰਟਾਂ ਵਿੱਚ ਉੱਥੇ ਹੀ ਮੌਤ ਹੋ ਗਈ।
ਹਾਂਜੀ ਸਰ, ਇੱਕ ਨੌਜਵਾਨ ਦਾ ਹੁਣ ਸਭਰਾਵੀਂ ਕਤਲ ਹੋਇਆ ਹੈ ਜਿਹੜਾ, ਕੀ ਮਾਮਲਾ ਕੀ ਹੈ ਤੇ ਕੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਜੀ?
ਮਾਮਲਾ ਹੈ ਕਿ ਇਹ ਸੁਖਰਾਜ ਸਿੰਘ ਉਰਫ ਘਾਰੂ ਪੁੱਤਰ ਅਮਰੀਕ ਸਿੰਘ ਵਾਸੀ ਪੱਤੀ ਮੱਲੀਆਂ ਸਭਰਾਂ ਦਾ ਮਰਡਰ ਹੋਇਆ। ਇਹਦੀ ਉਮਰ ਹੈਗੀ ਅਠੱਤੀ ਕੁ ਸਾਲ ਦੀ ਤੇ ਜਿਹਨੇ ਮਾਰਿਆ ਉਹਦਾ ਨਾਂ ਹੈਗਾ ਸੁਖਚੈਨ ਸਿੰਘ ਪੁੱਤਰ ਮਹਿੰਦਰ ਸਿੰਘ, ਇਹ ਵੀ ਉੱਥੋਂ ਦੇ ਰਹਿਣ ਵਾਲਾ ਹੈ। ਕੋਈ ਬੀੜੀ ਪੀਣ ਦੇ ਕਾਰਨ ਉਹਨੇ ਕਿਤੇ ਰੋਕਿਆ ਹੋਣਾ ਤੇ ਉਹਨੇ ਕੋਈ ਗਾਲੀ ਗਲੋਚ ਹੋਈ ਤੇ ਉਹਨੇ ਆਪਦੀ ਜਿਹੜੀ ਹੈਗੀ ਕਿਰਪਾਨ ਕੱਢ ਕੇ ਉਹਦੇ ਨਾਲ ਛਾਤੀ ਮਾਰ ਕੇ ਕਤਲ ਕਰਤਾ ਤੇ ਬੰਦਾ ਹੀ ਫੜ ਲਿਆ ਸੀ ਮੌਕੇ ਤੇ ਤੇ ਕਿਰਪਾਨ ਵੀ ਬਰਾਮਦ ਕਰ ਲਈ ਹੈ ਤੇ ਉਹਦੇ ਪਰਿਵਾਰ ਦੇ ਮੈਂਬਰ ਦਾ ਬਿਆਨ ਲਿਖ ਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਵੀਰ ਜੀ ਤੁਹਾਡਾ?
ਮੈਂ ਜੀ ਜਸਪਾਲ ਸਿੰਘ ਭੁੱਲਰ, ਵਰਕਰ ਆਮ ਆਦਮੀ ਪਾਰਟੀ।
ਤੇ ਕੀ ਮਾਮਲਾ ਕੀ ਹੈ ਜਿਹੜਾ ਨੌਜਵਾਨ ਦਾ ਕਤਲ ਹੋਇਆ ਜੀ?
ਮਾਮਲਾ ਜੀ ਇਹ ਅਸਲ ਦੇ ਵਿੱਚ ਅ, ਲ- ਰੋਜ਼ ਦੁਕਾਨ ਦੇ ਲਾਗੋਂ ਲੰਘਦਾ ਸੀਗਾ, ਇਹਦੀ ਦੁਕਾਨ ਸੀਗੀ ਛੋਟੀ ਜੀ, ਤੇ ਉੱਥੋਂ ਲੰਘਦਾ ਸੀਗਾ ਤੇ ਉੱਥੇ ਸਿਗਰਟ ਪੀਣ ਡਿਆ ਸੀਗਾ। ਇਹਨੇ ਕਿਹਾ ਪਾਸੇ ਹੋ ਕੇ ਪੀ ਲਾ ਤੇ ਉਹ ਮੰਨਿਆ ਨਹੀਂ, ਉਹਨੇ ਕੋਈ ਗਾਲ ਕੱਢਤੀ ਤੇ ਉਹਦੇ ਤਹਿਸ 'ਚ ਆ ਕੇ ਤੇ ਇਹਨੇ ਗੁੱਸੇ 'ਚ ਆ ਕੇ ਤੇ ਜਿਹੜਾ ਉਹਦੇ ਕਿਰਪਾਨ ਮਾਰਤੀ ਤੇ ਲਗਭਗ ਉਹਦਾ ਕਤਲ ਹੋ ਗਿਆ। ਮਾੜਾ ਆ ਜੀ ਬਹੁਤ ਜ਼ਿਆਦਾ, ਤੇ ਬਾਕੀ ਅ, ਦੋਸ਼ੀ ਜਿਹੜਾ ਉਹ ਪੁਲਿਸ ਦੀ ਗ੍ਰਿਫਤਾਰ ਦੇ ਵਿੱਚ ਹੈ ਜੀ।
ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਪੁਲਿਸ ਵੱਲੋਂ ਵੀ ਇਸ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ
ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਪਤਾ ਕਾਰਨ ਕੀ ਹੈ ਜੀ, ਕਿਸੇ ਦਾ ਬੱਚਾ ਮਾਰ ਦੇਣਾ ਕੋਈ ਚੰਗੀ ਗੱਲ ਨਹੀਂ। ਜੇ ਗਾਲ ਕੱਢੀ ਸੀਗੀ ਉਹਦਾ ਬਹਿ ਕੇ ਵੀ ਕੋਈ ਪੰਚਾਇਤ ਦੇ ਵਿੱਚ ਵੀ ਨਿਆਂ ਹੋ ਸਕਦਾ ਸੀਗਾ, ਤੇ ਸਰਕਾਰ ਇਹਨਾਂ ਦੇ ਨਾਲ ਖੜੀ ਹੈ ਜੀ।
ਜ਼ਿਲ੍ਹਾ ਤਰਨਤਾਰਨ ਦੇ ਕਸਬਾ ਖਡੂਰ ਸਾਹਿਬ ਦੇ ਦੋ ਨੌਜਵਾਨਾਂ ਦੀ ਤਰਨਤਾਰਨ ਤੋਂ ਘਰ ਵਾਪਸ ਪਰਤਦਿਆਂ ਪਿੰਡ ਕੰਗ ਨਜ਼ਦੀਕ ਐਕਸੀਡੈਂਟ ਦੌਰਾਨ ਮੌਕੇ ਤੇ ਹੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮ੍ਰਿਤਕ ਦੀ ਪਹਿਚਾਣ ਆਕਾਸ਼ਦੀਪ ਸਿੰਘ ਪੁੱਤਰ ਹਰਦੀਪ ਸਿੰਘ ਉਮਰ ਤੇਈ ਸਾਲ ਤੇ ਦੂਜਾ ਗੁਰਜੰਟ ਸਿੰਘ ਜੰਟਾ ਉਮਰ ਪੱਚੀ ਸਾਲ ਪੁੱਤਰ ਟਹਿਲ ਸਿੰਘ ਵਾਸੀ ਖਡੂਰ ਸਾਹਿਬ ਵਜੋਂ ਹੋਈ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਦੋਵੇਂ ਨੌਜਵਾਨ ਤਰਨਤਾਰਨ ਕਿਸੇ ਕੰਮ ਲਈ ਗਏ ਤੇ ਜਦੋਂ ਵਾਪਸ ਆਉਂਦਿਆਂ ਪਿੰਡ ਕੰਗ ਨਜ਼ਦੀਕ ਪੁੱਜੇ ਤਾਂ ਟਰੈਕਟਰ ਜਿਸ ਦੇ ਪਿੱਛੇ ਸਪਰੇਅ ਵਾਲੀ ਮਸ਼ੀਨ ਲੱਗੀ ਹੋਈ ਸੀ, ਉਸ ਨਾਲ ਮੋਟਰਸਾਈਕਲ ਦਾ ਐਕਸੀਡੈਂਟ ਹੋਣ ਕਾਰਨ ਦੋਵਾਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਟਰੈਕਟਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ।
ਉਤਨੇ ਤਰਨ ਤਰਨ ਸਮਾਨ ਲੈਣ ਗਏ, ਸਪੇਅਰ ਪਾਰਟ ਮੋਟਰਸਾਈਕਲਾਂ ਦਾ ਕੰਮ ਕਰਦੇ ਸੀ।
ਹਾਂਜੀ।
ਉੱਧਰੋਂ ਵਾਪਸੀ ਆਉਂਦਿਆਂ ਜਦੋਂ ਕੰਗ ਲੰਘ ਗਏ, ਕੰਗਾਂ ਦੇ ਰਾਹ ਦੇ ਵਿੱਚ ਵੱਜੇ, ਉੱਥੇ ਟਰੈਕਟਰ ਦੇ ਵਿੱਚ ਮੌਕੇ 'ਤੇ ਮੌਤ ਹੋ ਗਈ। ਟਰੈਕਟਰ ਵਾਲਾ ਭੱਜ ਗਿਆ ਤੇ ਸ਼ਹੀਦ ਹੋਏ।
ਕਿੰਨੇ ਜਣੇ ਸੀ?
ਦੋ ਜਾਣੇ ਸੀ,
ਤੇ ਤੁਹਾਡੇ ਪੁੱਤਰ ਦਾ ਕੀ ਨਾਮ ਸੀ?
ਆਕਾਸ਼ਦੀਪ ਸਿੰਘ, ਦੂਜਾ ਮੁੰਡੇ ਨਾਲ ਗੁਰਜੰਟ ਸਿੰਘ ਸੀ।
ਭਰਾ ਹੀ ਆਪਣਾ ਅਤੇ ਉਹ ਗਏ ਸੀ ਤਰਨ ਤਾਰਨ ਸਾਹਿਬ, ਕੱਪੜੇ ਕੁੱਪੜੇ ਲੈਣ ਗਏ ਸੀ ਅਤੇ ਆਉਂਦਿਆਂ ਰਾਹ ਦੇ ਵਿੱਚ ਐਕਸੀਡੈਂਟ ਹੋਇਆ ਉਹਨਾਂ ਦਾ ਅਤੇ ਜਿਹੜਾ ਚਾਲਕ ਸੀ ਉਹ ਮਾਰ ਕੇ ਫਰਾਰ ਹੋ ਗਿਆ ਮੌਕੇ ਤੋਂ। ਅਤੇ ਇਨਸਾਫ ਚਾਹੀਦਾ ਬਸ, ਇਕੱਲਾ ਇਕੱਲਾ ਵਿਚਾਰਾ ਹੈਗਾ ਸੀ, ਨਾਲ ਭਰਾ ਉਹਦਾ ਅਤੇ ਕਮਾਈ ਦਾ ਸਾਧਨ ਵਿਚਾਰਾ ਉਹ ਕਰਦਾ ਸਾਰਾ ਕੁਝ।
ਕਾਹਦੇ ਤੇ ਸੀ ਇਹ?
ਇਹ ਮੋਟਰਸਾਈਕਲ 'ਤੇ ਸੀ ਜੀ।
ਕਾਹਦੇ ਨਾਲ ਐਕਸੀਡੈਂਟ ਹੋਇਆ?
ਮੋਟਰਸਾਈਕਲ ਉਹ ਮਸ਼ੀਨ ਜਿਹੜੀ ਕਣਕਾਂ ਕੁਣਕਾਂ ਨੂੰ ਦਿੰਦੀ ਨਹੀਂ, ਸਪਰੇਅ ਸਪਰੂ ਕਰਦੀ, ਉਹਦੇ ਨਾਲ ਹੋਇਆ ਜੀ।
ਵੀਰ ਦਾ ਨਾਂ ਕੀ ਸੀ?
ਇਹਦਾ ਨਾਂ ਏਜੰਟ ਸੀ ਜੀ।
ਤੇ ਵਿਆਹਿਆ ਸੀ?
ਹਾਂਜੀ, ਵਿਆਹਿਆ ਸੀ ਜੀ।
ਕੀ ਮੰਗ ਕਰਦੇ ਜੋ ਪ੍ਰਸ਼ਾਸਨ?
ਮੰਗ ਇਹੋ ਹੀ ਪ੍ਰਸ਼ਾਸਨ ਤੋਂ ਕਿ ਬਸ ਇਨਸਾਫ ਚਾਹੀਦਾ ਵਿਚਾਰਿਆਂ ਨੂੰ, ਕਿਉਂਕਿ ਉਹ ਕਮਾਈ ਦਾ ਸਾਧਨ ਵਿਚਾਰਾ ਉਹ ਸੀ, ਇਹ ਤਾਂ ਵਿਚਾਰੇ ਘਰੇ ਉੱਦਾਂ ਹੀ ਮੇਰੇ ਵਿਹਲੇ।
ਅੱਜ ਮੋਹਾਲੀ ਦੇ ਮੈਡੀਕਲ ਹਸਪਤਾਲ ਤੇ ਕਾਲਜ ਦਾ ਸਿਹਤ ਮੰਤਰੀ ਪੰਜਾਬ ਨੇ ਦੌਰਾ ਕੀਤਾ। ਉਹਨਾਂ ਕਿਹਾ ਕਿ ਅੱਜ ਇੱਥੇ ਸਹੂਲਤਾਂ ਦੇ ਰਹਿੰਦੇ ਕੰਮਾਂ ਦਾ ਜਾਇਜ਼ਾ ਲੈਣ ਲਈ ਆਏ ਹੋਏ ਹਨ। ਉਹਨਾਂ ਕਿਹਾ ਕਿ ਸਰਕਾਰ ਦਾ ਇੱਕੋ ਇੱਕ ਟੀਚਾ ਹੈ ਕਿ ਸਾਰੀਆਂ ਸਿਹਤ ਸਹੂਲਤਾਂ ਇੱਕੋ ਛੱਤ ਥੱਲੇ ਦਿੱਤੀਆਂ ਜਾ ਸਕਣ।
ਜਿਹੜੇ ਹੈਗੇ ਆ ਹਸਪਤਾਲ ਦੇ ਵਿੱਚ ਪੇਸ਼ੈਂਟਸ ਦਾ ਇਲਾਜ ਹੋ ਰਿਹਾ, ਉਹ ਹਾਲਾਤ ਤਾਂ ਠੀਕ ਹੈਗੇ, ਬਟ ਇਹ ਜਿਹੜਾ ਜੋ ਕੁਝ ਹੋ ਰਿਹਾ, ਇਹ ਹਾਲਾਤ ਬਹੁਤ ਮਾੜੇ ਆ, ਨਹੀਂ ਹੋਣਾ ਚਾਹੀਦਾ। ਇੱਕ ਡੈਮੋਕ੍ਰੈਟਿਕ ਕੰਟਰੀ, ਜਿਹਨੂੰ ਸਾਡੇ ਪ੍ਰਧਾਨ ਮੰਤਰੀ ਜੀ ਕਹਿੰਦੇ ਆ ਮਦਰ ਆਫ ਡੈਮੋਕ੍ਰੇਸੀ, ਉਹਦੇ ਵਿੱਚ ਜਿਹੜੇ ਬੰਦੇ ਕੋਈ ਪੀਸਫੁਲ ਪ੍ਰੋਟੈਸਟ ਕਰਦੇ ਆ, ਸਾਡਾ ਜਿਹੜਾ ਸੰਵਿਧਾਨ ਹੈ ਇਸ ਗੱਲ ਦੀ ਇਜਾਜ਼ਤ ਦਿੰਦਾ ਹੈ ਕਿ ਤੁਹਾਨੂੰ ਜਿਹੜੀ ਮਤਲਬ ਜਿਹਨੂੰ ਆਪਾਂ ਕਹਿੰਦੇ ਆ ਫਰੀਡਮ ਆਫ ਐਕਸਪ੍ਰੈਸ਼ਨ, ਜਿਹਦੇ ਵਿੱਚ ਇੱਕ ਧਰਨਾ ਪ੍ਰਦਰਸ਼ਨ ਵੀ ਆਉਂਦਾ। ਔਰ ਇਹ ਜਿਹੜੇ ਬੰਦੇ ਹੈਗੇ ਆ, ਇਹਨਾਂ ਤੋਂ ਜ਼ਿਆਦਾ ਬੰਦੇ ਜਿਹੜੇ ਹੈਗੇ ਆ ਅੰਮ੍ਰਿਤਸਰ, ਤਰਨ ਤਾਰਨ ਤੋਂ, ਜਿਵੇਂ ਜਿਹੜਾ ਮਤਲਬ ਮੈਂ ਹੁਣ ਮਿਲ ਕੇ ਆਇਆ ਉਹਨਾਂ ਨੂੰ, ਜਿਹੜੇ ਹੈਗੇ ਆ ਖਡੂਰ ਸਾਹਿਬ ਤੋਂ ਜੀ, ਇਹ ਤਿੰਨ ਸੌ ਕਿਲੋਮੀਟਰ ਬੜੇ ਆਰਾਮ ਨਾਲ ਚੱਲ ਕੇ ਆਏ ਆ, ਕਿਤੇ ਕੋਈ ਪ੍ਰੋਬਲਮ ਨਹੀਂ ਹੋਈ ਜੀ। ਠੀਕ ਹੈ ਜੀ। ਜਦੋਂ ਹਰਿਆਣੇ ਵਾਲਿਆਂ ਨੇ ਬੰਦ ਕਰਤਾ, ਨੈਸ਼ਨਲ ਹਾਈਵੇ ਆ, ਉਹਨਾਂ ਨੇ ਕਿੱਦਾਂ ਬੰਦ ਕਰਤਾ? ਜਦੋਂ ਮਾਨਯੋਗ ਸੁਪਰੀਮ ਕੋਰਟ ਕਹਿ ਰਹੀ ਹੈ, ਮਾਨਯੋਗ ਅਦਾਲਤ ਕਹਿ ਰਹੀ ਹੈ ਕਿ ਜਿਹੜਾ ਤੁਸੀਂ ਨੈਸ਼ਨਲ ਹਾਈਵੇ ਕੋਈ ਵੀ ਬੰਦ ਨਹੀਂ ਕਰ ਸਕਦਾ, ਉਹਦੇ 'ਚ ਸਰਕਾਰ ਵੀ ਸ਼ਾਮਲ ਹੈ। ਤੇ ਉਹਨਾਂ ਨੇ ਜਿਸ ਤਰ੍ਹਾਂ ਜੋ ਕੱਲ੍ਹ ਹੋਇਆ ਉੱਥੇ, ਇਹ ਮਤਲਬ ਲੋਕ ਰਾਜ ਨੂੰ ਸ਼ੋਭਾ ਨਹੀਂ ਦਿੰਦਾ, ਬਹੁਤ ਮਾੜੀ ਗੱਲ ਹੈ, ਬਹੁਤ ਹੀ ਅਨਫੋਰਚੂਨੇਟ ਹੈ। ਸਾਡੇ ਮੁੱਖ ਮੰਤਰੀ ਸਾਹਿਬ ਨੇ ਬੜਾ ਅੱਛਾ ਰੋਲ ਪਲੇ ਕਰਕੇ ਉਹਨਾਂ ਦੀ ਆਪਸ 'ਚ ਗੱਲਬਾਤ ਵੀ ਕਰਾਈ ਹੈ। ਉਹਨਾਂ ਨੂੰ ਗੱਲਬਾਤ ਕਰਕੇ, ਕਿਉਂਕਿ ਕਿਸਾਨਾਂ ਦਾ ਤੇਰਾਂ ਘੰਟੇ ਤੇਰਾਂ ਤੇਰਾਂ ਮਹੀਨਿਆਂ ਦਾ ਸੰਘਰਸ਼, ਛੱਬੀ ਮਹੀਨਿਆਂ ਦਾ ਇੰਤਜ਼ਾਰ, ਮਤਲਬ ਜਿਹੜੀਆਂ ਉਹਨਾਂ ਦੀਆਂ ਮੰਗਾਂ ਉਹਨਾਂ ਨੇ ਮੰਨੀਆਂ ਸੀਗੀਆਂ ਉਹ ਵੀ ਪੂਰੀਆਂ ਨਹੀਂ ਹੋਈਆਂ। ਤੇ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਟਰਸਟ ਡੈਫੀਸਿਟ ਹੈਗਾ ਸਰਕਾਰ ਦੇ ਵਿੱਚ ਤੇ ਜਿਹੜੇ ਆਪਣੇ ਕਿਸਾਨ ਔਰ ਮਜ਼ਦੂਰ ਜਿਹੜੇ ਸੰਘਰਸ਼ ਕਰ ਰਹੇ ਆ, ਸੰਘਰਸ਼ ਕਰਨ ਵਾਲਿਆਂ ਦੇ ਵਿੱਚ। ਇਹ ਜੋ ਹੋਇਆ ਕਿ ਜਿਸ ਮੈਂ ਦੇਖ ਰਿਹਾ ਸੀਗਾ ਅਸਮਾਨ ਤੋਂ, ਜੋ ਤੁਹਾਡੇ ਟੀਵੀ ਵਾਲੇ ਤੁਹਾਡੇ ਸੱਜਣ ਦਿਖਾ ਰਹੇ ਸੀ, ਤੁਹਾਡੇ ਤੁਹਾਡੇ ਪੱਤਰਕਾਰ ਵੀ ਇੰਜਰ ਹੋਏ ਆ ਜੀ ਕੱਲ੍ਹ ਮਤਲਬ ਨਾ ਉਹਨਾਂ ਦੇ ਮੈਂ ਦੇਖਿਆ ਦੋ ਤਿੰਨ ਪੱਤਰਕਾਰ ਵੀ ਕਾਫੀ ਇੰਜਰ ਹੋਏ, ਔਰ ਜਿਹੜੇ ਕਿਸਾਨਾਂ ਦੀ ਗਿਣਤੀ ਤਾਂ ਜਿਹੜੀ ਹੈਗੀ ਆ ਉਹ ਚਾਲੀ ਕੁ ਤੈਂਤੀ ਜਾਂ ਸੱਠ ਦੇ ਕਰੀਬ, ਜਿਹੜੇ ਸੱਠ ਸੱਤਰ ਜਿਹੜੇ ਫਾਰਮਰਸ ਆ ਜੀ, ਔਰ ਕੋਈ ਉਹਨਾਂ 'ਚੋਂ ਦੋ ਤਿੰਨ ਦੇ ਤਾਂ ਹੈਡ ਇੰਜਰੀ ਆ, ਸੀਰੀਅਸ ਆ, ਤਿੰਨ ਚਾਰ ਦੇ ਫ੍ਰੈਕਚਰਸ ਵੀ ਹੋਏ ਆ, ਮਤਲਬ ਬੜੀਆਂ ਸੀਰੀਅਸ ਇੰਜਰੀਜ਼ ਆ। ਔਰ ਅਸਮਾਨ ਦੇ ਉੱਤੋਂ ਜਿਸ ਤਰ੍ਹਾਂ ਗੋਲੇ ਵਰਸ ਰਹੇ ਸੀਗੇ, ਉਹ ਮਤਲਬ ਲੱਗਦਾ ਨਹੀਂ ਹੈ ਕਿ ਮਤਲਬ ਇੱਕ ਆਜ਼ਾਦ ਦੇਸ਼ ਨੂੰ ਸ਼ੋਭਾ ਨਹੀਂ ਦਿੰਦਾ ਜੀ। ਇਹਦੇ ਨਾਲ ਕੋਈ ਸਾਡੀ ਕੋਈ ਇੱਜ਼ਤ ਨਹੀਂ ਬਣਦੀ ਦੁਨੀਆ ਦੇ ਵਿੱਚ। ਮੈਂ ਆਪਣੇ ਮ- ਪ੍ਰਧਾਨ ਮੰਤਰੀ ਜੀ ਨੂੰ ਔਰ ਸਾਰੇ ਜਿਹੜੀ ਕੇਂਦਰ ਸਰਕਾਰ ਨੂੰ ਅਪੀਲ ਕਰਦਾ ਕਿ ਇਹ ਬਹੁਤ ਲੰਬਾ ਇਹਨਾਂ ਦਾ ਸੰਘਰਸ਼ ਹੈ ਔਰ ਆਪਣਾ ਹੱਕ ਮੰਗਦੇ ਆ। ਇਹ ਇਹ ਕੋਈ ਅ, ਮਤਲਬ ਕੋਈ ਬੇਗਾਨੇ ਥੋੜ੍ਹੀ ਆ, ਤੁਹਾਡੇ ਆਪਣੇ ਆ, ਜਿਹਨੂੰ ਤੁਸੀਂ ਅੰਨਦਾਤਾ ਕਹਿੰਦੇ ਹੋ, ਉਹਦੇ ਉੱਤੇ ਤੁਸੀਂ ਇਸ ਤਰ੍ਹਾਂ ਦਾ ਅੱਤਿਆਚਾਰ, ਇਹ ਇਹ ਲੋਕ ਰਾਜ ਨੂੰ ਸ਼ੋਭਾ ਨਹੀਂ ਦਿੰਦਾ, ਬਿਲਕੁਲ ਨਹੀਂ ਸ਼ੋਭਾ ਦਿੰਦਾ ਇਹ। ਔਰ ਮੈਂ ਉਮੀਦ ਕਰਦਾ ਕਿ ਬੈਟਰ ਸੈਂਸ will prevail, ਸਰਕਾਰ ਇਹਦਾ ਮਸਲੇ ਦਾ ਪੱਕਾ ਹੱਲ ਲੱਭੇਗੀ ਕੋਈ।
ਦੋ ਮਹੀਨੇ ਪਹਿਲਾਂ ਕਿੰਨੂ ਵੱਢਣ ਲਈ ਬਾਈਕ ਤੇ ਜਾ ਰਹੇ ਦੋ ਵਿਅਕਤੀਆਂ ਨੂੰ ਸੇਦਾ ਵਾਲੀ ਨੇੜੇ ਇੱਕ ਕਾਰ ਨੇ ਟੱਕਰ ਮਾਰੀ ਸੀ, ਜਿਸ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਵਿਅਕਤੀ ਦੀ ਦੋ ਮਹੀਨੇ ਬਾਅਦ ਗੰਗਾਨਗਰ 'ਚ ਇਲਾਜ ਦੌਰਾਨ ਅੱਜ ਦਰਦਨਾਕ ਮੌਤ ਹੋ ਗਈ, ਜਿਸ ਦੀ ਲਾਸ਼ ਪੁਲਿਸ ਵੱਲੋਂ ਬਰਾਮਦ ਕਰ ਲਈ ਗਈ ਹੈ। ਅਬੋਹਰ ਹਸਪਤਾਲ ਦੇ ਮੁਰਦਾ ਘਰ ਵਿੱਚ ਉਸ ਨੂੰ ਰੱਖਿਆ ਗਿਆ ਤੇ ਪ੍ਰਾਪਤ ਜਾਣਕਾਰੀ ਅਨੁਸਾਰ ਸ਼ੂਗਰ ਸਿੰਘ ਪੁੱਤਰ ਧਨੀ ਰਾਮ, ਉਮਰ ਕਰੀਬ ਛਪੰਜਾ ਸਾਲ, ਵਾਸੀ ਇਟਾਵਾ ਯੂਪੀ, ਆਪਣੇ ਦੋਸਤ ਸੀਆ ਰਾਮ ਪੁੱਤਰ ਤੁਲਸੀ ਰਾਮ ਨਾਲ ਕਿੰਨੂ ਵੱਢਣ ਲਈ ਇੱਥੇ ਆਇਆ ਹੋਇਆ ਸੀ ਤੇ ਅਠਾਰਾਂ ਦਸੰਬਰ ਨੂੰ ਜਦੋਂ ਉਹ ਦੋਵੇਂ ਸਾਈਕਲ ਤੇ ਸੈਂਦਾ ਵਾਲੀ ਜਾ ਰਹੇ ਸਨ ਤਾਂ ਆਲਮਗੜ੍ਹ ਅਤੇ ਧਰਮਪੁਰਾ ਵਿਚਕਾਰ ਕਾਰ ਚਾਲਕ ਨੇ ਉਹਨਾਂ ਦੀ ਬਾਈਕ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਦੋਵੇਂ ਜ਼ਖਮੀ ਹੋ ਗਏ, ਪਰ ਅੱਜ ਉਸ ਇੱਕ ਦੀ ਮੌਤ ਹੋ ਗਈ ਹੈ।
ਕੀ ਕਾਰਵਾਈ ਕੀਤੀ ਗਈ ਹੈ ਜੀ?
ਇਹ ਨਾ ਜੀ ਮਿਤੀ ਅਠਾਰਾਂ ਬਾਰਾਂ ਵੀਹ ਸੌ ਤੇਈ ਨੂੰ ਇੱਕ ਐਕਸੀਡੈਂਟ ਹੋਇਆ ਸੀ ਆਈ ਟਵੰਟੀ ਕਾਰ ਤੇ ਮੋਟਰਸਾਈਕਲ ਦਾ।
ਜੀ।
ਮੋਟਰਸਾਈਕਲ ਤੇ ਸ਼ੂਗਰ ਸਿੰਘ ਤੇ ਸੀਆ ਰਾਮ, ਇਹ ਕਿੰਨੂ ਦੇ ਬਾਗਾਂ ਦੀ ਠੇਕੇਦਾਰੀ ਕਰਦੇ ਆ ਤੇ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਆ। ਇਹ ਉਧਰੋਂ ਆਪਦੇ ਬਾਗਾਂ ਤੇ ਠੇਕੇ ਦੇ ਅਹ, ਠੇਕੇ ਦੇ ਲਏ ਬਾਗਾਂ ਤੇ ਗੇੜਾ ਮਾਰ ਕੇ ਆ ਰਹੇ ਸੀਗੇ ਤੇ ਜਿਹੜਾ ਧਰਮਪੁਰੇ ਵਾਲਾ ਕੱਟ ਆ, ਉੱਥੋਂ ਟਰਨ ਕਰਨ ਲੱਗੇ ਤੇ ਪਿੱਛੋਂ ਕਾਰ ਸਪੀਡ 'ਚ ਆਉਂਦੀ ਸੀਗੀ, ਉਹ ਉਹਨਾਂ ਟਕਰਾ ਗਈ ਤੇ ਇਹਨਾਂ ਦੀ ਸੱਟਾਂ ਲੱਗ ਗਈਆਂ ਤੇ ਉਦੋਂ ਤੋਂ ਇਹ ਦਾਖਲ ਸੀਗੇ। ਤੇ ਇਹਨਾਂ ਦਾ ਸਾਥੀ ਜਿਹੜਾ ਲਾਖਨ ਸਿੰਘ ਸੀ, ਉਹ ਪਿੱਛੇ ਆ ਰਿਹਾ ਸੀ ਮੋਟਰਸਾਈਕਲ ਤੇ, ਉਹਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ ਸੀਗਾ। ਮੁਕੱਦਮਾ ਨੰਬਰ ਚਾਰ ਬਟਾ ਤੇਈ ਦਰਜ ਕੀਤਾ ਸੀਗਾ ਜੀ।
ਅੱਜ ਕਿੰਨੀ ਮੌਤ ਹੋਈ ਹੈ ਜੀ?
ਅੱਜ ਸ਼ੂਗਰ ਸਿੰਘ ਜਿਹੜਾ ਮਜਰੂਬ ਸੀਗਾ, ਉਹਦੀ ਮੌਤ ਹੋ ਗਈ ਹੈ ਜੀ। ਹੁਣ ਉਹਦਾ ਪੋਸਟਮਾਰਟਮ ਕਰਾ ਕੇ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰ ਰਹੇ ਹਾਂ।
ये हमारे रिश्तेदार यहाँ पर जो है अबोहर में हमेशा की तरह आते थे, ये किन्नू का काम करते थे। तो ये अठारह दिसंबर को, इससे पहले आए हुए थे, अठारह दिसंबर को अपना काम से निकले थे सुबह। तो पीछे ये बाइक पे थे, दूसरे बंदे गाड़ी चला रहे उस पर बैठे हुए थे पीछे से, और पीछे से किसी कार ने जो है इनको तेज़ जो है टक्कर मारी है। उस दौरान उसके बाद जो है तेज़ हादसा हुआ। उसके बाद एम्बुलेंस जो है यहाँ अस्पताल अबोहर में ले आई, सरकारी अस्पताल में। उसके बाद जो है चूँकि परिजन साथ थे नहीं कोई, तो एम्बुलेंस वाले फिर उसके बाद यहाँ से रेफ़र किया गया सरकारी अस्पताल से। फिर ये गंगानगर, श्री गंगानगर में एक आर एस हॉस्पिटल है, वहाँ आनन फानन में भर्ती कराया गया उनको। तब से जो है उनका इलाज चल रहा है। मैं हम लोग जो है वहाँ पर दो महीने से लगातार इलाज करा रहे हैं और आज ये तेरह तारीख है, आज जो है वो सुबह एक्सपायर हो गए हैं।
क्या मांग करते हो प्रशासन से?
हम यही मांग करते हैं नियमानुसार जो है जिस तरह से ये घटना हुई है तो उसकी जो है सही से हम मुकदमा दर्ज किया जाए और जिसने भी ये घटना की है उसको पनिश किया जाए सर।
क्योंकि हम लोगों का बहुत आर्थिक नुकसान हुआ है, हमारा इंसान भी चला गया है, हमें कुछ यहाँ इंसाफ अभी तक मिला नहीं है सर।
ਲੁਧਿਆਣਾ ਦੇ ਵਿਧਾਨ ਸਭਾ ਹਲਕਾ ਜਗਰਾਉਂ ਦੇ ਵਿੱਚ ਬੀਤੇ ਦਿਨ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਦਾਅਵਾ ਕੀਤਾ ਜਾ ਰਿਹਾ ਸੀ ਕਿ ਹਲਕੇ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ, ਜਿਸ ਦੇ ਸਖਤ ਨੋਟਿਸ ਲੈਂਦੇ ਹੋਏ ਹਲਕੇ ਦੇ ਐਮਐਲਏ ਸਰਬਜੀਤ ਕੌਰ ਮਾਣੂਕੇ ਅਤੇ ਮਾਈਨਿੰਗ ਡਿਪਾਰਟਮੈਂਟ ਦੇ ਨਾਲ ਪੁਲਿਸ ਵੱਲੋਂ ਬੀਤੀ ਰਾਤ ਅਚਨਚੇਤ ਇਲਾਕੇ ਦੇ ਵਿੱਚ ਛਾਪੇਮਾਰੀ ਕਰਕੇ ਚੈਕਿੰਗ ਕੀਤੀ ਗਈ, ਪਰ ਮੌਕੇ ਤੇ ਮਾਈਨਿੰਗ ਸੰਬੰਧੀ ਕਿਸੇ ਵੀ ਤਰ੍ਹਾਂ ਦਾ ਕੋਈ ਸੁਰਾਗ ਨਹੀਂ ਮਿਲਿਆ, ਜਿਸ ਕਰਕੇ ਖਾਲੀ ਹੱਥੀਂ ਵਿਭਾਗ ਨੂੰ ਵਾਪਸ ਜਾਣਾ ਪਿਆ। ਇਸ ਦੌਰਾਨ ਐਮਐਲਏ ਮਾਣੂਕੇ ਨੇ ਕਿਹਾ ਹੈ ਕਿ ਇਹਨਾਂ ਨੂੰ ਹਲਕੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੁੱਖ ਮੰਤਰੀ ਸਾਹਿਬ ਤੇ ਸਾਡੇ ਮੰਤਰੀ ਸਾਹਿਬ ਨੇ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ। ਅਸ ਖੜੇ ਆ ਮਾਈਨਿੰਗ ਵਾਲੇ ਤੇ ਇਹ ਖੜੇ ਆ ਸਾਡੇ ਪੁਲਿਸ ਡਿਪਾਰਟਮੈਂਟ, ਰੂਟੀਨ ਚੈੱਕਅਪ ਕਰਦੇ ਆ। ਅੱਜ ਆਪਾਂ ਇਸ ਟਾਈਮ ਖੜੇ ਆ, ਰਾਤ ਹੋ ਚੁੱਕੀ ਹੈ। ਜੇ ਇਲੀਗਲ ਮਾਈਨਿੰਗ ਇਸ ਜਗ੍ਹਾ ਤੇ ਹੋਵੇ, ਕੋਈ ਟਿੱਪਰ, ਕੋਈ ਟਰਾਲੀ, ਕੋਈ ਕੁਛ ਤਾਂ ਦਿਸੇ। ਦੂਰ ਤੱਕ ਨਿਗਾਹ ਮਾਰ ਕੇ ਦੇਖ ਲਓ, ਬਿਲਕੁਲ ਤੁਹਾਨੂੰ ਸੁਨਸਰਾ ਨਜ਼ਰ ਆਏਗੀ। ਤੁਸੀਂ ਅਚਾਨਕ ਚੈਕਿੰਗ ਕਰਨ ਆਏ ਹੋ ਸਾਰੇ ਜਣੇ, ਕਿਸੇ ਨੂੰ ਕੁਛ ਤਾਂ ਤੁਸੀਂ ਕਿਸੇ ਨੂੰ ਕੁਛ ਦੱਸਿਆ ਵੀ ਨਹੀਂ, ਕਿਸੇ ਡਿਪਾਰਟਮੈਂਟ ਨੂੰ ਕੁਛ ਪਤਾ ਵੀ ਨਹੀਂ ਸੀ, ਫਿਰ ਵੀ ਤੁਸੀਂ ਆਪ ਚੈੱਕ ਕਰ ਸਕਦੇ ਹੋ। ਸਾਡੇ ਏਰੀਏ 'ਚ ਜਗਰਾਉਂ ਦੇ ਵਿੱਚ ਅਜੇ ਤੱਕ ਖੱਡ ਚੱਲੀਆਂ ਹੀ ਨਹੀਂ, ਕਿਉਂਕਿ ਜਿਹੜੀਆਂ ਖੱਡਾਂ ਚੱਲੀਆਂ ਉਹ ਦੂਸਰੇ ਏਰੀਏ ਦੇ ਵਿੱਚ ਪੈਂਦੀਆਂ। ਕਿ ਮੈਂ ਕਿਸੇ ਤਰ੍ਹਾਂ ਦਾ ਕੋਈ ਇਹ ਨਹੀਂ ਕਹਿੰਦੀ ਵੀ ਜਿਹੜੇ ਸਿਆਸੀ ਵਿਰੋਧੀ ਮੇਰੇ ਚਾਲ ਚੱਲਦੇ ਆ, ਉਹਨਾਂ ਨੂੰ ਇੰਨਾ ਕੁ ਤਾਂ ਪਤਾ ਹੋਣਾ ਚਾਹੀਦਾ ਵੀ ਜੇ ਕਿਸੇ ਗੱਲ ਨੂੰ ਕਹਿਣਾ ਤੇ ਉਹਨੂੰ ਪ੍ਰੂਫ ਵੀ ਦੇਣਾ ਪੈਂਦਾ। ਮੈਂ ਜਿਹੜੇ ਵੀ ਇਹ ਵੀਡੀਓ ਵਾਇਰਲ ਹੋ ਰਹੀ ਆ, ਜਿਸ ਸ਼ਖਸ ਨੇ ਵੀ ਇਸ ਕੂੜ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਉਹਦਾ ਲੀਗਲ ਨੋਟਿਸ ਵੀ ਭੇਜਾਂਗੇ ਤੇ ਉਹ 'ਤੇ ਕਾਨੂੰਨੀ ਕਾਰਵਾਈ ਵੀ ਕਰਾਂਗੇ।
ਦੋ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਕਿਸੇ ਸ਼ਰਾਰਤੀ ਅਨਸਰ ਵੱਲੋਂ ਕਿ ਇੱਥੇ ਨਜਾਇਜ਼ ਮਾਈਨਿੰਗ ਹੋਈ, ਬਟ ਰੋਜ਼ਾਨਾ ਹੀ ਜਿਹੜੀ ਹੈਗੀ ਹੈ ਚੈਕਿੰਗ ਜਿਹੜੀ ਹੈਗੀ ਮਾਈਨਿੰਗ ਡਿਪਾਰਟਮੈਂਟ ਨਾਲ ਲੈ ਕੇ, ਉਹਨਾਂ ਨਾਲ ਲੈ ਕੇ ਐਸ ਡੀ ਓ ਸਾਹਿਬ, ਜੇ ਜੇਈ ਸਾਹਿਬ ਚੈੱਕ ਕਰਦੇ ਆ। ਕੋਈ ਵੀ ਅੱਜ ਤੱਕ ਇਹੀ ਜਿਹੀ ਨਹੀਂ ਸਾਹਮਣੇ ਆਈ ਜਿਹਦੇ ਨਾਲ ਪਤਾ ਲੱਗਦਾ ਵੀ ਨਜਾਇਜ਼ ਮਾਈਨਿੰਗ ਹੈ। ਵੈਸੇ ਵੀ ਇਹ ਖੱਡ ਤਾਂ ਜਿਹੜੀ ਹੈਗੀ ਇਕੱਤੀ ਬਾਰਾਂ ਤੋਂ ਬੰਦ ਪਈ ਹੈ, ਜਿਸ ਬਾਰੇ ਤੁਸੀਂ ਮਾਈਨਿੰਗ ਡਿਪਾਰਟਮੈਂਟ ਤੋਂ ਵੀ ਪੁੱਛ ਸਕਦੇ ਹੋ। ਜੇਕਰ ਉਹ ਇਹੀ ਕੋਈ ਗੱਲ ਆਉਂਦੀ, ਟੋਲ ਫ੍ਰੀ ਨੰਬਰ 'ਚ ਹੈਗੇ ਆ, ਥਾਣੇ ਦਾ ਨੰਬਰ ਹੈਗਾ, ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਜ਼ੀਰੋ ਇੱਕ ਸੌ ਛਿਆਸੀ, ਕੋਈ ਵੀ ਮੇਰੇ ਕੋਲ ਕੰਪਲੇਂਟ ਕਰ ਸਕਦਾ। ਅਜਿਹੀ ਕੋਈ ਗੱਲ ਨਹੀਂ ਹੈਗੀ। ਰੋਜ਼ਾਨਾ ਹੀ ਜਿਹੜੀ ਹੈਗੀ ਹੈ ਰੂਟੀਨ ਦੀ ਚੈਕਿੰਗ ਕੀਤੀ ਜਾਂਦੀ। ਅੱਜ ਵੀ ਜਿਹੜੀ ਹੈਗੀ ਹੈ ਤੁਸੀਂ ਖੁਦ ਦੇਖ ਸਕਦੇ ਹੋ ਵੀ ਜਿਹੜੀ ਚੈਕਿੰਗ ਹੈ ਰੂਟੀਨ ਦੀ ਐਸ ਡੀ ਓ ਸਾਹਿਬ ਨਾਲ ਮਿਲ ਕੇ ਕੀਤੀ ਜਾ ਰਹੀ ਹੈ।
ਤੁਹਾਨੂੰ ਅੱਜ ਜਿਹੜੀ ਤੁਸੀਂ ਚੈਕਿੰਗ ਤੇ ਨਿਕਲੇ, ਕੋਈ ਇਨਫੋਰਮੇਸ਼ਨ?
ਰੇਡ ਆਪਣੇ ਵੱਲੋਂ ਵੈਸੇ ਵੀ ਜਿਹੜੀ ਹੈ ਉਹ ਪਹਿਲਾਂ ਵੀ ਕੀਤੀ ਜਾਂਦੀ ਹੈ, ਡੇਲੀ ਹੋਈ, ਮਤਲਬ ਇੱਕ ਤਰ੍ਹਾਂ ਜਿਵੇਂ ਵੀ ਸਾਡੇ ਕੋਲ ਸ਼ਿਕਾਇਤ ਹੁੰਦੀ ਹੈ ਅਤੇ ਆਪਣੇ ਜੇਈਜ਼, ਮਾਈਨਿੰਗ ਇੰਸਪੈਕਟਰ ਅਤੇ ਮੇਰੇ ਵੱਲੋਂ ਸਮੇਂ-ਸਮੇਂ 'ਤੇ ਰੇਡ ਵੈਸੇ ਹੀ ਕੀਤੀ ਜਾਂਦੀ ਹੈ। ਅਤੇ ਹੁਣ ਆਪਾਂ ਆ ਰਹੇ ਸੀਗੇ ਇੱਧਰ ਅਤੇ ਮੈਂ ਆਪਾਂ ਸਾਰੀਆਂ ਖੱਡਾਂ 'ਤੇ ਇੱਕ ਵਾਰ ਚੈਕਿੰਗ ਕਰ ਰਹੇ ਸੀ, ਪੁਲਿਸ ਪ੍ਰਸ਼ਾਸਨ ਨੂੰ ਨਾਲ ਲਿਆ ਸੀ ਅਤੇ ਫਿਰ ਉਸ ਟਾਈਮ ਹੁਣ ਪਤਾ ਚੱਲਿਆ ਕਿ ਮਤਲਬ ਆਪਣੇ ਮੀਡੀਆ ਪਰਸਨਸ ਵੀ ਇੱਧਰ ਮੌਜੂਦ ਨੇ, ਤਾਂ ਹੁਣ ਆਪਾਂ ਇੱਧਰ ਡਾਇਰੈਕਟ ਲਾਈਵ ਰੇਡ 'ਤੇ ਹੀ ਆ ਰਹੇ ਹਾਂ ਤਾਂ ਕਿ ਜਿਹੜੀ ਆ ਨਜਾਇਜ਼ ਮਾਈਨਿੰਗ ਦੀ ਸ਼ਿਕਾਇਤਾਂ ਨੇ, ਲੋਕਾਂ ਨੂੰ ਵੀ ਪਤਾ ਚੱਲ ਸਕੇ ਕਿ ਵੈਸੇ ਹੀ ਲੋਕ ਇੱਕ ਵਾਰ ਕੋਈ ਬਲੈਕਮੇਲਿੰਗ ਜਾਂ ਵੈਸੇ ਹੀ ਸ਼ਿਕਾਇਤਾਂ ਕਰਦੇ ਰਹਿੰਦੇ ਆ ਕਿ ਮਤਲਬ ਇੱਧਰ ਅਸਲ 'ਚ ਮਾਈਨਿੰਗ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਉਹ ਦੇਖੀ ਜਾਵੇ।
ਲੋਕਤੰਤਰ ਦੇ ਵਿੱਚ ਹਰ ਕਿਸੇ ਨੂੰ ਆਪਣੀ ਗੱਲ ਰੱਖਣ ਦਾ ਅਤੇ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਧਰਨੇ ਪ੍ਰਦਰਸ਼ਨ ਕਰਨ ਦਾ ਹੱਕ ਹੈ ਤੇ ਕੇਂਦਰ ਸਰਕਾਰ ਨੂੰ ਬਿਨਾਂ ਦੇਰੀ ਕੀਤਿਆਂ ਕਿਸਾਨਾਂ ਦੀਆਂ ਜਾਇਜ਼ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਹਨ। ਇਹ ਗੱਲ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਨੇ ਅੱਜ ਪਿੰਡ ਬੜਮਾਜਰਾ ਵਿਖੇ ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਦੇ ਤਹਿਤ ਲਗਾਏ ਗਏ ਕੈਂਪ ਦਾ ਜਾਇਜ਼ਾ ਲੈਣ ਮੌਕੇ ਕੀਤਾ।
ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੋ ਵਾਅਦੇ ਅਤੇ ਗਰੰਟੀਆਂ ਦਿੱਤੀਆਂ ਗਈਆਂ ਸਨ, ਉਹਨਾਂ ਨੂੰ ਇੱਕੋ ਇੱਕ ਕਰਕੇ ਲਗਾਤਾਰ ਪੂਰਾ ਕੀਤਾ ਜਾ ਰਿਹਾ ਹੈ।
ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਲਗਾਤਾਰ ਲੋਕਾਂ ਦੀ ਭਲਾਈ ਦੇ ਕੰਮ ਆ ਜਿਹੜੀ ਉਹ ਕਰ ਰਹੀ ਹੈ। ਸਭ ਤੋਂ ਪਹਿਲਾਂ ਲੋਕਾਂ ਦੀ ਸਿਹਤ, ਸਿਹਤ ਲਈ ਪੀਣ ਦਾ ਜਿਹੜਾ ਪਾਣੀ ਆ ਸਾਫ਼ ਸੁਥਰਾ ਬਹੁਤ ਜ਼ਰੂਰੀ ਆ। ਔਰ ਮੇਰਾ ਖਿਆਲ ਆ ਵੀ ਜਿੱਦਣ ਦੀ ਸਰਕਾਰ ਬਣੀ ਆ, ਘੱਟੋ ਘੱਟ ਅੱਠ ਦਸ ਟਿਊਬਵੈੱਲ ਲੱਗ ਚੁੱਕੇ ਨੇ ਅਤੇ ਤਿੰਨ ਟਿਊਬਵੈੱਲ ਚਾਰ ਹੁਣ ਜਿਹੜੇ ਲੱਗਣ ਜਾ ਰਹੇ ਨੇ। ਅੱਜ ਬੜਮਾਜਰੇ ਲੱਗਣਾ, ਤੰਗੌਰੀ ਲੱਗਣਾ ਅਤੇ ਇੱਕ ਚੱਪੜ ਚਿੜੀ ਲੱਗ ਰਿਹਾ। ਔਰ ਦਾਊਂ ਵੀ ਬੜੀ ਜਲਦੀ ਹੈ ਜਿਹੜਾ ਟਿਊਬਵੈੱਲ ਉਹ ਲੱਗਣਾ ਸ਼ੁਰੂ ਹੋ ਜਾਊਗਾ ਅਤੇ ਇਹ ਸਤਾਈ ਲੱਖ ਰੁਪਏ ਦੀ ਲਾਗਤ ਦੇ ਨਾਲ ਟਿਊਬਵੈੱਲ ਲੱਗ ਰਿਹਾ ਔਰ ਤਿੰਨ ਹਫ਼ਤਿਆਂ ਦੇ ਵਿੱਚ ਵਿੱਚ ਲੱਗ ਕੇ ਤਿਆਰ ਹੋ ਜਾਊਗਾ ਅਤੇ ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜਾ ਪਾਣੀ ਆ ਲੋਕਾਂ ਨੂੰ ਮਿਲਣਾ ਸ਼ੁਰੂ ਹੋ ਜਾਊਗਾ।
ਇਹ ਜਿੱਥੇ ਟਿਊਬਵੈੱਲ ਲੱਗ ਰਿਹਾ, ਬੜਾ ਗੰਦਾ ਛੱਪੜ ਵੀ ਹੈ, ਇਹ ਤਾਂ ਵੀ ਕੋਈ ਹੈਗਾ ਨਵੀਨੀਕਰਨ ਨੂੰ ਲੈ ਕੇ?
ਨਹੀਂ, ਕਿਉਂਕਿ ਇਹਦੀ ਜਿਹੜੀ ਡੂੰਘਾਈ ਆ ਇਹ ਦੋ ਸੌ ਪਚਾਸੀ ਔਰ ਤਿੰਨ ਸੌ ਮੀਟਰ ਦੇ ਵਿਚਕਾਰ ਆ, ਇਸ ਕਰਕੇ ਛੱਪੜ ਦਾ ਇਹਦੇ 'ਚ ਕੋਈ ਫਰਕ ਨਹੀਂ ਪੈਂਦਾ ਹੈਗਾ ਜਿੱਥੇ ਮਰਜ਼ੀ।
ਅੱਜ ਸੀਜੀਸੀ ਲਾਂਡਰਾ ਕੈਂਪ ਵਿੱਚ ਵੈਲੈਂਟਾਈਨ ਡੇ ਦਾ ਦਿਹਾੜਾ ਮਨਾਇਆ ਗਿਆ। ਇਸ ਮੌਕੇ ਉਚੇਚੇ ਤੌਰ ਤੇ ਅਦਾਕਾਰ ਤੇ ਗਾਇਕ ਗੁਰਨਾਮ ਭੁੱਲਰ ਆਪਣੀ ਨਵੀਂ ਫਿਲਮ ਰੋਜ਼ ਰੋਜ਼ੀ ਤੇ ਗੁਲਾਬ ਦੀ ਪਹਿਲੀ ਲੁੱਕ ਲੈ ਕੇ ਹਾਜ਼ਰ ਹੋਏ। ਉਹਨਾਂ ਦੱਸਿਆ ਕਿ ਇਸ ਫਿਲਮ ਵਿੱਚ ਦੋ ਕੁੜੀਆਂ ਕੰਮ ਕਰ ਰਹੀਆਂ ਨੇ, ਇੱਕ ਮਾਹੀ ਸ਼ਰਮਾ ਤੇ ਇੱਕ ਹਰਿਆਣੇ ਦੀ ਪ੍ਰਸਿੱਧ ਗਾਇਕਾ ਪ੍ਰੰਜਾਲ ਦਈਆ। ਪ੍ਰੰਜਾਲ ਦੀ ਇਹ ਪਹਿਲੀ ਪੰਜਾਬੀ ਫਿਲਮ ਹੈ ਤੇ ਅੱਜ ਵਿਦਿਆਰਥੀਆਂ ਦੇ ਇੱਕ ਵੱਡੇ ਇਕੱਠ ਵਿੱਚ ਫਿਲਮ ਦੀ ਪਹਿਲੀ ਝਲਕ ਦਿਖਾਈ ਗਈ। ਗੁਰਨਾਮ ਭੁੱਲਰ ਨੇ ਇਹ ਖਾਸ ਮੌਕੇ ਤੇ ਆਪਣੇ ਚਾਹਣ ਵਾਲਿਆਂ ਨੂੰ ਫੁੱਲ ਵੀ ਭੇਂਟ ਕੀਤੇ ਤੇ ਖਾਸ ਕਰਕੇ ਗੁਰਨਾਮ ਭੁੱਲਰ ਨੇ ਨਾਮਵਰ ਹੋਸਟ ਮਨਪ੍ਰੀਤ ਖੁੱਲਰ ਨੂੰ ਫੁੱਲ ਦੇਣ ਲਈ ਸਟੇਜ ਤੇ ਸੱਦਾ ਦਿੱਤਾ ਤੇ ਉਹਨਾਂ ਨੇ ਫਿਲਮ ਦੇ ਟੀਜ਼ਰ ਬਾਰੇ ਪ੍ਰਤੀਕਿਰਿਆ ਦੇਣ ਲਈ ਵੀ ਕਿਹਾ। ਮਨਪ੍ਰੀਤ ਖੁੱਲਰ ਨੇ ਸਾਰੀ ਟੀਮ ਨੂੰ ਵਧਾਈ ਵੀ ਦਿੱਤੀ ਤੇ ਸ਼ੁਭਕਾਮਨਾਵਾਂ ਵੀ ਭੇਟ ਕੀਤੀਆਂ। ਦੱਸ ਦਈਏ ਕਿ ਇਸ ਫਿਲਮ ਨੂੰ ਪ੍ਰੀਤ ਸੰਘਰੇੜੀ ਨੇ ਲਿਖਿਆ ਹੈ ਤੇ ਮਨਵੀਰ ਬਰਾੜ ਨੇ ਨਿਰਦੇਸ਼ਨ ਦਿੱਤਾ ਹੈ।
ਪਰ ਇਹ ਮੈਂ ਤੁਹਾਨੂੰ ਦੇਣਾ ਚਾਹੁੰਦਾ। ਮੁੰਡੇ ਕਹਿੰਦੇ ਆਈ ਲਵ you. Manpreet, ਤੁਸੀਂ ਕੀ ਕੁਝ ਕਹਿਣਾ ਚਾਹੋਗੇ? ਤੁਸੀਂ ਟੀਜ਼ਰ ਦੇਖਿਆ ਹੈ। Manpreet, she is a very ਹੋਣਹਾਰ journalist of the Punjabi film industry. ਜ਼ੋਰਦਾਰ ਤਾੜੀਆਂ ਸਾਰੇ ਮੀਡੀਆ ਲਈ। ਤੁਸੀਂ ਓਨੈਸਟ ਰਿਵਿਊ ਦੇਣਾ ਟੀਜ਼ਰ ਦਾ, ਫਸਟ ਲੁੱਕ ਦਾ।
ਸੋ ਗੁਰਨਾਮ ਦੀ ਕੋਈ ਵੀ ਫਿਲਮ ਹੋਵੇ, ਕੋਈ ਵੀ ਕੁਝ ਵੀ ਹੋਵੇ, ਗੁਰਨਾਮ ਦੀ ਫਿਲਮ ਦਾ ਇੰਤਜ਼ਾਰ ਮੈਨੂੰ ਤਾਂ ਪਰਸਨਲੀ ਬਹੁਤ ਰਹਿੰਦਾ। ਸੋ ਅੱਜ ਵੈਲੈਂਟਾਈਨਸ ਡੇ ਦੇ ਖਾਸ ਮੌਕੇ ਤੇ ਗੁਲਾਬਾਂ ਨਾਲ ਸੰਬੰਧਿਤ ਅੱਜ ਟੀਜ਼ਰ ਰਿਲੀਜ਼ ਹੋਇਆ ਰੋਜ਼ ਰੋਜ਼ੀ ਤੇ ਗੁਲਾਬ ਦਾ। ਸੋ ਬਾਈ ਪਰਸਨਲੀ ਸਾਰਿਆਂ ਨੂੰ ਹੀ ਵਧੀਆ ਲੱਗਿਆ ਹੋਵੇਗਾ। ਗੁਰਨਾਮ, ਇਸ 'ਚ ਤਾਂ ਪਰਸਨਲ ਰਿਵਿਊ ਦੀ ਵੀ ਜ਼ਰੂਰਤ ਨਹੀਂ ਹੈ ਔਰ ਨਾਰਮਲ ਵੀ ਨਹੀਂ। ਤੁਹਾਡੀ ਫਿਲਮ, ਤੁਹਾਡੇ ਗਾਣੇ ਹੋਣ, ਅਸੀਂ ਕਿਉਂ ਨਾ ਪਸੰਦ ਕਰੀਏ ਯਾਰ। God bless you, best wishes.
ਅਸੀਂ ਤੈਨੂੰ ਪਿਆਰ ਨਹੀਂ ਕਰਦੇ, ਮੁਹੱਬਤ ਸਜਦੇ ਤੈਨੂੰ ਹੀ ਕਰੀਏ, ਤੇਰੇ ਤੋਂ ਡਰਦੇ ਆ। ਤੇਰੇ ਨਾਲ ਗੱਲਾਂ ਕਰਕੇ ਸਾਰੇ ਰੱਬ ਨੂੰ ਮੰਨ ਗਏ, ਤੇਰੀ ਗਲੀ ਦੇ ਬੱਚੇ ਵੀ ਸ਼ਾਇਰ ਬਣ ਗਏ। ਤੂੰ ਆਪਣਾ ਖਿਆਲ ਰੱਖਿਆ ਕਰ ਵੇ, ਤੂੰ ਹਰ ਹਾਲ ਰੱਖਿਆ ਕਰ ਵੇ, ਮੈਂ ਤੇਰੇ ਦਰਦਾਂ ਦੀ ਦਵਾ, ਤੂੰ ਮੈਨੂੰ ਨਾਲ ਰੱਖਿਆ ਕਰ। ਜਿੱਥੇ ਕੋਈ ਨਹੀਂ ਖੜਦਾ ਤੇਰੇ ਲਈ ਉੱਥੇ ਅਸੀਂ ਤੈਨੂੰ ਪਿਆਰ ਮੁਹੱਬਤ ਕਰਦੇ, ਅਸੀਂ ਤੈਨੂੰ ਪਿਆਰ ਨਹੀਂ ਕਰਦੇ, ਮੁਹੱਬਤ ਕਰਦੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।